ਸਾਡੇ ਨਾਲ ਇੱਕ ਵਾਰੀ ਫਿਰ ਤੋਂ ਸਰਦਾਰ ਜਸਪ੍ਰੀਤ ਸਿੰਘ, ਅਟਾਰਨੀ ਐਟ ਲਾਅ, US ਤੋਂ ਜੁੜੇ ਨੇ। ਉੱਘੇ ਕਾਨੂੰਨਦਾਨ ਨੇ, ਇਹਨਾਂ ਦੇ ਪੋਲੀਟੀਕਲ ਰਿਸ਼ਤੇ ਬੜੇ ਅਹਿਮ ਨੇ ਉੱਥੇ। ਅਮਰੀਕਾ ਦੇ ਵਿੱਚ ਕਾਫੀ ਕੁਝ ਐਸਾ ਵਾਪਰ ਰਿਹਾ ਜਿਹਦਾ ਜ਼ਿਕਰ ਹੋਣਾ ਬਣਦਾ ਹੈ। ਕੱਲ ਨੋ ਕਿੰਗਸ ਡੇ ਸੀਗਾ, ਪ੍ਰਦਰਸ਼ਨ ਹੋਏ, 70 ਲੱਖ ਤੋਂ ਵੱਧ ਲੋਕ ਟਰੰਪ ਪ੍ਰਸ਼ਾਸਨ ਦੇ ਖਿਲਾਫ, ਰਾਜਾਸ਼ਾਹੀ ਅਪਰੋਚ ਦੇ ਖਿਲਾਫ ਇਕੱਠੇ ਹੋਏ। ਇਸ ਤੋਂ ਇਲਾਵਾ ਰਿਵਰਸ ਮਾਈਗ੍ਰੇਸ਼ਨ ਦਾ ਜ਼ਿਕਰ ਸਰਦਾਰ ਜਸਪ੍ਰੀਤ ਸਿੰਘ ਜੀ ਕਰ ਰਹੇ ਸੀ ਪਿਛਲੇ ਦਿਨਾਂ 'ਚ ਕਿ ਰਿਵਰਸ ਮਾਈਗ੍ਰੇਸ਼ਨ ਦਾ ਦੌਰ ਆ ਗਿਆ। ਪਹਿਲਾ ਮੌਕਾ ਹੈ ਜਦੋਂ ਇੱਕ ਰਿਪੋਰਟ ਦੇ ਵਿੱਚ ਇਹ ਜ਼ਾਹਰ ਹੋਇਆ ਕਿ ਉਨੇ ਲੋਕ ਆਏ ਨਹੀਂ ਜਿੰਨੇ ਲੋਕ ਵਾਪਸ ਚਲੇ ਗਏ ਅਮਰੀਕਾ ਦੇ ਵਿੱਚੋਂ। ਪੰਜਾਬੀਆਂ ਦੇ ਵਿੱਚ ਵੀ ਇਹ ਭਾਵਨਾ ਬੜੇ ਵੱਡੇ ਪੱਧਰ ਤੇ ਪਾਈ ਜਾ ਰਹੀ ਹੈ ਔਰ ਨਾਲ ਹੀ ਜਿਹੜਾ ਟਰੱਕ ਡਰਾਈਵਰਸ ਨੇ, ਉਹਨਾਂ ਨੂੰ ਲੈ ਕੇ ਕੁਝ ਅਪਡੇਟਸ ਨੇ। ਕਾਫੀ ਕੁਝ ਐਸਾ ਹੈ ਜਿਹੜਾ ਉੱਥੇ ਵਾਪਰ ਰਿਹਾ, ਕਾਫੀ ਕੁਝ ਐਸਾ ਜਿਹੜਾ ਖੌਫਨਾਕ ਹੈ। ਦਹਾਕਿਆਂ ਤੋਂ ਲੋਕ ਜਿਹੜੇ ਬੈਠੇ ਆ, ਉਹਨਾਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਇਸ ਵੇਲੇ। ਸੋ ਸਭ ਤੋਂ ਪਹਿਲਾਂ ਸਰਦਾਰ ਜਸਪ੍ਰੀਤ ਸਿੰਘ ਜੀ, welcome.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਫਿਰ ਅਸੀਂ ਡਰਾਈਵਰਾਂ ਵਾਲੇ ਮਾਮਲੇ 'ਚ ਜਾਂਦੇ ਆ, ਰਿਵਰਸ ਮਾਈਗ੍ਰੇਸ਼ਨ ਤੇ ਜਾਂਦੇ ਆ, ਉੱਥੇ ਹੋ ਕੀ ਰਿਹਾ ਉੱਥੇ ਜਾਂਦੇ। ਸਭ ਤੋਂ ਪਹਿਲਾਂ ਜਿਹੜਾ ਕੱਲ ਪ੍ਰਦਰਸ਼ਨ ਹੋਏ ਨੇ ਨੋ ਕਿੰਗਸ ਡੇ ਦੇ ਰੂਪ ਵਿੱਚ ਔਰ 70 ਲੱਖ ਤੋਂ ਵੱਧ ਲੋਕ ਰਿਪੋਰਟ ਹੋਏ ਨੇ, ਦਾ ਨਿਊਯਾਰਕ ਟਾਈਮਸ ਦੇ ਵਿੱਚ ਮੈਂ ਦੇਖ ਰਿਹਾ ਸੀਗਾ। ਪਹਿਲਾਂ ਤਾਂ ਇਹ ਦੱਸਿਓ ਕਿ ਦਰਅਸਲ ਇਹ ਅਮਰੀਕਾ ਦੇ ਵਿੱਚ ਹੁਣ ਪੂਰਾ ਉਬਾਲ ਆ ਗਿਆ ਜੀ ਇਸ ਤਰ੍ਹਾਂ ਦੀ ਅਪਰੋਚ ਦੇ ਖਿਲਾਫ, ਡਿਕਟੇਟਰਸ਼ਿਪ ਅਪਰੋਚ ਦੇ ਖਿਲਾਫ?
ਦੇਖੋ, ਇਹ ਜਿਹੜਾ ਹੈਗਾ, ਇਹ ਜਿਹੜੇ ਪ੍ਰੋਟੈਸਟ ਪਹਿਲੇ ਨਹੀਂ, ਇਸ ਤੋਂ ਪਹਿਲਾਂ ਵੀ ਹੋਏ ਆ, ਜੂਨ 'ਚ ਵੀ ਸ਼ੁਰੂ ਹੋਏ, ਜੁਲਾਈ 'ਚ ਵੀ ਹੋਏ ਆ, ਪਰ ਐਤਕੀ ਜਿਹੜਾ ਗਿਣਤੀ ਹੈ ਸਭ ਤੋਂ ਵੱਧ ਸੀਗੀ। ਉਹ ਕਹਿ ਰਹੇ ਆ ਕਿ ਇੰਨੇ ਬੰਦੇ ਅੱਜ ਤੱਕ ਰੀਸੈਂਟ ਹਿਸਟਰੀ ਦੇ ਵਿੱਚ ਕਦੇ ਇਕੱਠੇ ਨਹੀਂ ਹੋਏ ਇੱਕ ਦਿਨ ਦੇ ਵਿੱਚ। ਸੋ ਤਕਰੀਬਨ 7 ਮਿਲੀਅਨ ਬੰਦਾ ਇਕੱਠਾ ਸੀ 2200 ਸ਼ਹਿਰਾਂ ਦੇ ਵਿੱਚ, ਆਲ ਅਕ੍ਰੋਸ 50 ਸਟੇਟਸ। ਇਹ ਬੜੀ ਵੱਡੀ ਗੱਲ ਆ ਵੀ ਇਕੱਲੀਆਂ ਡੈਮੋਕ੍ਰੈਟਿਕ ਸਟੇਟਾਂ ਨਹੀਂ, ਜਿਹੜੀਆਂ ਦੂਜੀਆਂ, ਉੱਥੇ ਵੀ ਲੋਕ ਇਕੱਠੇ ਸੀਗੇ ਤੇ ਜ਼ਿਆਦਾ ਅਮਰੀਕਨ ਸੀ। ਆਪਣੇ ਇਮੀਗ੍ਰੈਂਟ ਦਾ ਤੁਹਾਨੂੰ ਪਤਾ ਵੀ ਇਹਨਾਂ ਇਕੱਠਾਂ 'ਚ ਡਰਦੇ ਮਾਰੇ ਹੀ ਨਹੀਂ ਜਾਂਦੇ ਵੀ ਡਿਪੋਰਟ ਹੀ ਨਾ ਕਰ ਦੇਵੇ ਕੋਈ। ਤੇ ਇਹਦੇ ਨਾਲ ਲੱਗ, ਜਿਵੇਂ ਤੁਹਾਡਾ ਸਵਾਲ ਦਾ ਜਵਾਬ ਹੈ ਵੀ ਲੱਗ ਤਾਂ ਰਿਹਾ ਭਾਰ ਆ, ਪਰ ਅਜੇ ਇਹ ਉਦੋਂ ਹੀ ਪਤਾ ਲੱਗੂ ਜਦੋਂ ਇਹ ਟਰਾਂਸਲੇਟ ਹੋਊਗਾ ਵੋਟਾਂ ਦੇ ਵਿੱਚ ਅਗਲੇ ਸਾਲ। ਪਰ ਸਰਕਾਰ, ਹੈਰਾਨੀ ਦੀ ਗੱਲ ਤਾਂ ਇਹ ਆ ਵੀ ਇੰਨੇ ਲੋਕਾਂ ਦੇ ਪ੍ਰੋਟੈਸਟ ਕਰਨ ਦੇ ਬਾਵਜੂਦ ਵੀ ਜਿਹੜੀ ਸਰਕਾਰ ਆ ਉਹ ਟਸ ਤੋਂ ਮਸ ਨਹੀਂ ਹੋਈ। ਤੇ ਪਹਿਲਾਂ ਤਾਂ ਉਹਨਾਂ ਦਾ ਰਿਐਕਸ਼ਨ ਹੀ ਨਹੀਂ ਆਇਆ, ਬਾਅਦ ਚ ਜੇ ਆਇਆ ਵੀ ਆ ਤਾਂ ਉਹ ਇਹਨੂੰ ਕੁਝ ਨਹੀਂ ਸਮਝਦੇ। ਉਹ ਇਹ ਕਹਿੰਦੇ ਆ ਵੀ ਇਹਦਾ ਕੀ ਹੈ, ਤਾਂ ਐਵੇਂ ਲੋਕ ਮਤਲਬ ਇਕੱਠੇ ਹੋ ਜਾਂਦੇ ਆ। ਪਰ ਇਹ ਗੱਲ ਜ਼ਰੂਰ ਆ ਕਿ ਇਹ ਜਿਹੜਾ ਲੋਕਾਂ ਦਾ ਗੁੱਸਾ ਇੰਨਾ ਇਕੱਠਾ ਹੋਣਾ ਆਪ ਮੁਹਾਰੇ, ਉਹ ਵੀ ਅਮਰੀਕਨਸ ਦਾ, ਐਵੇਂ ਨਹੀਂ ਆ। ਇਹਦੇ ਪਿੱਛੇ ਕੁਛ ਤਾਂ ਜਿਹੜਾ ਅੰਡਰਲਾਈਂਗ ਕਰੰਟ ਹੈਗਾ ਡਿਸਸੈਟੀਸਫੈਕਸ਼ਨ ਦਾ, ਤੇ ਇਹ ਜਿਹੜਾ ਟਰਾਂਸਲੇਟ ਹੋਊਗਾ ਫਿਊਚਰ ਦੇ ਵਿੱਚ, ਇਹ ਵੋਟਾਂ ਦੇ ਵਿੱਚ ਟਰਾਂਸਲੇਟ, ਕਿਉਂਕਿ ਸਾਡੇ ਇੱਥੇ ਇੱਕ ਬੜੀ ਵੱਡੀ ਮਿਡ ਟਰਮ ਇਲੈਕਸ਼ਨ ਹੋਣੀ ਆ ਅਗਲੇ ਸਾਲ ਨਵੰਬਰ 'ਚ। ਉਹ 'ਚ ਹਾਊਸ ਜਿਹੜਾ ਇਹਨਾਂ ਦਾ ਹਾਊਸ ਆਫ ਰੈਪਰੈਜ਼ੈਂਟੇਟਿਵ ਆ, ਜਿਵੇਂ ਜਿਹੜਾ ਛੋਟਾ ਸਦਨ ਜਿਹਨੂੰ ਕਹਿੰਦੇ ਆ ਆਪਾਂ ਪਾਰਲੀਮੈਂਟ, ਲੋਅਰ ਹਾਊਸ, ਉਹਦੀ ਹਰ 2 ਸਾਲਾਂ ਬਾਅਦ ਇਲੈਕਸ਼ਨ ਹੁੰਦੀ ਹੈ ਤੇ ਸੈਨੇਟ ਦੇ ਇੱਕ ਹਿੱਸੇ ਦੀ ਹੁੰਦੀ, ਜਿਵੇਂ ਸਰਟਨ ਪਰਸੈਂਟੇਜ। ਉਹਦੇ 'ਚ ਜੇ ਫਰਜ਼ ਕਰੋ ਲੋਕਾਂ ਨੇ ਉਲਟ ਵੋਟਾਂ ਪਾਈਆਂ ਤੇ ਇਹ ਜਿਹੜੀ ਰੂਲਿੰਗ ਪਾਰਟੀ ਹਾਰ ਗਈ, ਇਹਦਾ ਫਿਰ ਲੋਕਾਂ ਦੇ ਜਿਹੜਾ ਅਸਰ ਉਹ ਦੂਜਿਆਂ ਤੇ ਵੀ ਪੈਣਾ ਤੇ ਪਲੱਸ ਐਡਮਿਨਿਸਟ੍ਰੇਸ਼ਨ ਤੇ ਵੀ ਪੈਣਾ ਆ। ਤੇ ਉਹਦੇ ਨਾਲ ਫਿਰ ਇਹ ਹੋ ਜਾਂਦਾ ਕਿ ਜਿਹੜੀਆਂ ਵਧੀਕੀਆਂ ਹੁੰਦੀਆਂ ਨੇ ਜਾਂ ਕੋਈ ਹਿਊਮਨ ਰਾਈਟ ਅਬਿਊਜ਼ਸ ਨੇ ਜਾਂ ਉਸ ਕਿਸਮ ਦੇ ਜਿਹੜੇ ਕੰਮ ਆ, ਉਹਨਾਂ ਦੇ ਖਿਲਾਫ ਇਨਵੈਸਟੀਗੇਸ਼ਨਾਂ ਸ਼ੁਰੂ ਹੋ ਜਾਂਦੀਆਂ, ਇੱਕ ਲੋਕ ਰਾਏ ਬਣ ਜਾਂਦੀ ਹੈ। ਫਿਰ ਉਹਦਾ ਅੱਗੇ ਜਿਹੜਾ ਨਾ ਸਪਿਲ ਓਵਰ ਇਫੈਕਟ ਆ, ਪ੍ਰੈਜ਼ੀਡੈਂਟ ਦੀ ਇਲੈਕਸ਼ਨ ਤੇ ਹੋਣਾ, ਕਿਉਂਕਿ 27 ਦੇ ਵਿੱਚ ਅਮਰੀਕਾ ਸ਼ੁਰੂ ਹੋ ਜਾਂਦੀ ਆ।
ਨਹੀਂ, ਜਿਹੜਾ ਇਹ ਅਸਰ ਹੈ, ਇਹ ਤਾਂ ਮਨੋਵਿਗਿਆਨਕ ਅਸਰ ਹੁੰਦਾ ਹੈ ਨਾ ਕਿ ਸੱਤਾਧਾਰੀ ਧਿਰ ਹਾਰ ਗਈ, ਪਰ ਇਹਦਾ ਸੱਤਾ ਤੇ ਵੀ ਅਸਰ ਪੈਂਦਾ ਜੀ। ਜੇ ਮੰਨ ਲਓ ਇਹ ਇਹਦੇ ਵਿੱਚ ਬਹੁਮਤ ਨਹੀਂ ਲੈ ਕੇ ਜਾਂਦੇ ਤਾਂ ਪ੍ਰੈਕਟੀਕਲੀ ਕੀ ਅਸਰ ਹੁੰਦਾ ਜੀ?
ਅਮਰੀਕਾ ਦੇ ਵਿੱਚ ਜਿਹੜੀ ਇੱਥੇ ਜਿਹੜੀ ਮਤਲਬ ਗਵਰਨਮੈਂਟ ਸਿਸਟਮ ਹੈ ਨਾ, ਉਹ ਰਿਪਬਲਿਕਨ ਜਿਹੜਾ ਫਾਰਮ ਆਫ ਗਵਰਨਮੈਂਟ ਸਿਸਟਮ ਹੈਗਾ ਤੇ ਇਹਦੇ ਜਿਹੜਾ ਮਤਲਬ ਪ੍ਰਾਈਮ ਮਿਨਿਸਟਰ ਨਹੀਂ ਹੈਗਾ ਵੀ ਜਿਹਨੂੰ ਪਾਰਲੀਮੈਂਟ ਚੁਣਦੀ ਆ। ਸੋ ਇੱਥੇ ਪ੍ਰੈਜ਼ੀਡੈਂਟ ਦੀ ਸਿੱਧੀ ਇਲੈਕਸ਼ਨ ਹੁੰਦੀ ਆ, ਵੀ ਜਿੱਦਾਂ ਮਤਲਬ ਗਵਰਨਰ ਦੀ ਹੁੰਦੀ ਆ ਸਿੱਧੀ ਇਲੈਕਸ਼ਨ ਜਾਂ ਮੇਅਰਾਂ ਦੀ ਹੁੰਦੀ ਆ। ਤੇ ਉਹ ਫਿਰ ਜਿਹੜਾ ਪ੍ਰੈਜ਼ੀਡੈਂਟ ਆ, ਉਹ 4 ਸਾਲ ਲਈ ਹੈਗਾ ਤੇ ਦੋ ਟਰਮਾਂ ਬਣ ਸਕਦਾ 4 ਲਈ, ਤੇ ਉਸ ਤੋਂ ਬਾਅਦ ਹੋਰ 4 ਸਾਲਾਂ ਲਈ ਉਸ ਤੋਂ ਬਾਅਦ ਨਹੀਂ ਉਹ ਬਣ ਸਕਦਾ। ਪਰ ਜਿਹੜੀ ਉਹਦੀ ਪਾਰਲੀਮੈਂਟ ਆ, ਜਿਹਦੇ ਕਿ ਦੋ ਸਦਨ ਹੈਗੇ ਆ, ਇੱਕ ਹਾਊਸ ਤੇ ਇੱਕ ਸੈਨੇਟ, ਉਹ ਪ੍ਰੈਜ਼ੀਡੈਂਟ ਜਾਂ ਐਗਜ਼ੈਕਟਿਵ ਨਹੀਂ ਚੁਣਦੀ, ਉਹ ਸਿੱਧਾ ਲੋਕ ਹੀ ਚੁਣਦੇ, ਉਹ ਸਿਰਫ ਕਾਨੂੰਨ ਹੀ ਬਣਾਉਂਦੀ ਆ।
ਠੀਕ ਹੈ।
ਸੋ ਇਹ 'ਚ ਹੋਣਾ ਕੀ ਆ ਬੇਸਿਕਲੀ ਵੀ ਉਹਨੂੰ ਤਾਂ ਨਹੀਂ ਉਹ ਹਟਾਇਆ ਜਾ ਸਕਦਾ, ਵੀ ਜੇ ਆਪਾਂ ਕਹੀਏ ਕਿ ਉਹ ਵੀ ਜਿਹੜਾ ਉਹਨੂੰ ਹਟਾ ਸਕਦੇ ਆ, ਪਰ ਉਹ 'ਚ ਇੰਪੀਚਮੈਂਟ ਜ਼ਰੂਰ ਹੋ ਸਕਦੀ ਆ ਪ੍ਰੈਜ਼ੀਡੈਂਟ ਦੀ, ਜੇ ਫਰਜ਼ ਕਰੋ ਜਿਹੜੇ ਹੈਗੇ 2/3 ਬੰਦੇ ਉਹਦੇ ਉਲਟ ਹੋ ਜਾਣ ਤੇ ਉਹਨੂੰ ਇੰਪੀਚ ਕੀਤਾ ਜਾ ਸਕਦਾ, ਪਰ ਇਦਾਂ ਨਹੀਂ ਉਹਨੂੰ ਜਿਹੜਾ ਆਮ ਮਤੇ ਨਾਲ ਹਟਾਇਆ ਜਾ ਸਕਦਾ ਤੇ ਇੰਪੀਚਮੈਂਟ ਬਹੁਤ ਰੇਅਰ ਹੁੰਦੀ ਆ। ਪਰ ਇਹ ਆ ਕਿ ਇਹਦਾ ਫਰਕ ਇਹ ਪੈਣਾ ਕਿ ਜਿਹੜੀ ਜਦੋਂ ਮਤਲਬ ਤਬਦੀਲੀ ਹੋ ਜਾਂਦੀ ਹੈ, ਖਾਸ ਕਰਕੇ ਹਾਊਸ ਦੇ ਵਿੱਚ ਬਜਟ ਉਹ ਪਾਸ ਕਰਦੇ ਆ, ਤੇ ਜਦੋਂ ਹੁਣ ਜਿਹੜਾ ਬਜਟ ਪਾਸ ਕਰਨ ਦੀ ਉਹਨਾਂ ਕੋਲ ਪਾਵਰ ਹੁੰਦੀ ਆ, ਫਿਰ ਜਿਹੜੀ ਸਰਕਾਰ ਆ ਉਹ ਤੁਹਾਨੂੰ ਪਤਾ ਵੀ ਵਿੱਤੀ ਬਿੱਲ ਤੋਂ ਬਿਨਾਂ ਇੱਕ ਕਦਮ ਵੀ ਅੱਗੇ ਨਹੀਂ ਤੁਰ ਸਕਦੀ, ਤੇ ਜੇ ਉਹ ਪਾਸ ਨਹੀਂ ਹੋਊਗਾ ਤਾਂ ਸਰਕਾਰ ਦੇ ਕੰਮ ਨਹੀਂ ਹੁੰਦੇ। ਦੂਸਰਾ ਇਹ ਆ ਕਿ ਉਹਨਾਂ ਕੋਲ ਪਾਵਰ ਆ ਜਾਂਦੀ ਇਨਵੈਸਟੀਗੇਸ਼ਨ ਕਰਨ ਦੀ।
ਅੱਛਾ।
ਉਹ ਆਪਣਾ ਕਾਉਂਸਲ ਅਪਾਇੰਟ ਕਰਕੇ ਅੱਡ ਅੱਡ ਕਮੇਟੀਆਂ ਹੁੰਦੀਆਂ ਨੇ, ਜਿਵੇਂ ਹਰੇਕ ਡਿਪਾਰਟਮੈਂਟ ਦੀ ਇੱਕ ਹਾਊਸ ਸੈਨੇਟ ਦੀ ਕਮੇਟੀ ਆ ਜਿਹੜੀ ਕਿ ਉਹਦੀ ਓਵਰਸੀ ਕਰਦੀ ਆ ਵੀ ਕਿੱਥੇ ਪੈਸਾ ਗਿਆ, ਕੀ ਕੀਤਾ। ਉਹ ਉੱਥੇ ਅਫਸਰਾਂ ਦੀਆਂ ਨੂੰ ਬੁਲਾਉਂਦੇ ਨੇ, ਜਿਹੜਾ ਨਾ ਜਵਾਬ ਦੇਵੇ ਉਹਨੂੰ ਸਜ਼ਾ ਵੀ ਕਰ ਸਕਦੇ। ਉਹਨਾਂ ਕੋਲ ਇਹ ਪਾਵਰ ਹੁੰਦੀ ਕੰਟੈਂਪਟ ਦੀ। ਤੇ ਉਹ ਫਿਰ
ਜਿਵੇਂ ਸੰਸਦੀ ਕਮੇਟੀਆਂ ਹੁੰਦੀਆਂ ਨੇ ਜਾਂ ਵਿਧਾਨ ਸਭਾ ਦੀਆਂ ਕਮੇਟੀਆਂ ਹੁੰਦੀਆਂ ਨੇ, ਇਸੇ ਤਰ੍ਹਾਂ? ਇੰਡੀਆ
ਇਸੇ ਤਰ੍ਹਾਂ, ਇਹਨਾਂ ਨਾਲੋਂ ਵੀ ਜ਼ਿਆਦਾ ਪਾਵਰਫੁਲ।
ਠੀਕ ਹੈ।
ਤੇ ਉਹ ਜਿਹੜੀਆਂ ਕਮੇਟੀਆਂ, ਹਾਊਸ ਆਪਣਾ ਇੱਕ ਸਪੈਸ਼ਲ ਕਾਉਂਸਲ ਅਪਾਇੰਟ ਕਰ ਸਕਦਾ ਸਰਕਾਰੀ ਵਕੀਲ ਪ੍ਰੋਸੀਕਿਊਟ ਕਰਨ ਲਈ, ਤੇ ਹਾਊਸ ਆਪ ਸਜ਼ਾ ਕਰ ਸਕਦਾ ਉਹਨਾਂ ਨੂੰ ਖੁਦ।
ਠੀਕ ਹੈ। ਅੱਛਾ।
ਤੇ ਉਹ ਫਿਰ ਇਹ ਹੁੰਦਾ ਕਿ ਜਦੋਂ ਉਹ ਸਪੈਸ਼ਲ ਕਾਉਂਸਲ ਅਪਾਇੰਟ ਕਰ ਦਿੰਦੇ ਨੇ, ਉਹਦੇ ਕੋਲ ਪਾਵਰ ਆ ਜਾਂਦੀ ਨੇ, ਫਿਰ ਇਨਵੈਸਟੀਗੇਸ਼ਨ ਸ਼ੁਰੂ ਹੋ ਜਾਂਦੀ ਆ ਅੱਡ ਅੱਡ ਇਸ਼ੂਆਂ ਦੇ ਉੱਤੇ।
ਹੂੰ
ਤੇ ਉਹਦੇ ਨਾਲ ਫਿਰ ਇਹ ਹੁੰਦਾ ਵੀ ਜਿਹੜੇ ਅਫਸਰ ਹੁੰਦੇ ਨੇ ਨਾ, ਜਿਹੜੇ ਵਧੀਕੀਆਂ ਕਰਦੇ ਆ, ਜਿਹੜੇ ਥੱਲੜੇ ਲੈਵਲ ਦੇ ਜਾਂ ਕਹਿ ਲਓ ਈਵਨ ਜਿਹੜੇ ਈਵਨ ਕੈਬਨਿਟ ਲੈਵਲ ਦੇ ਵੀ, ਉਹ ਫਿਰ ਜਿਹੜੇ ਹੈਗੇ ਡਰ ਜਾਂਦੇ ਆ। ਉਹਨਾਂ ਨੂੰ ਇਹ ਹੁੰਦਾ ਵੀ ਸਾਡੇ ਖਿਲਾਫ ਇਨਵੈਸਟੀਗੇਸ਼ਨ ਹੋ ਕੇ ਕ੍ਰਿਮੀਨਲ ਕੇਸ, ਫਿਰ ਉਹ ਰਿਕਮੈਂਡ ਕਰਦੇ ਵੀ ਕ੍ਰਿਮੀਨਲ ਕੇਸ ਚਲਾਓ ਇਹ 'ਤੇ।
ਠੀਕ ਹੈ।
ਤੇ ਇੱਕ ਫਿਰ ਅਗਲਾ ਜਿਹੜਾ ਇਸ਼ੂ ਇਹ 'ਚ ਵੱਡਾ ਇਹ ਆਉਣਾ, ਉਹ ਇਸ ਤੋਂ ਵੀ ਵੱਡਾ ਇਸ਼ੂ ਜਿਹੜਾ ਉਹ ਇਹ ਆ ਕਿ 27 ਦੇ ਵਿੱਚ ਇੱਥੇ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਸ਼ੁਰੂ ਹੋ ਜਾਣੀ ਅਮਰੀਕਾ 'ਚ। ਹੁਣ 26 ਨਵੰਬਰ ਦਾ ਇਲੈਕਸ਼ਨ ਹਾਊਸ ਤੇ ਸੈਨੇਟ ਦੀ ਹੋ ਗਈ, ਠੀਕ ਹੈ ਜੀ। ਉਦੋਂ ਬਾਅਦ ਜਨਵਰੀ 27 ਦੇ ਵਿੱਚ ਇੱਥੇ ਪ੍ਰੈਜ਼ੀਡੈਂਟ ਦੀ ਪ੍ਰਾਇਮਰੀ ਸ਼ੁਰੂ ਹੋ ਜਾਂਦੀ ਆ ਉਹਦੇ ਦੋਨਾਂ ਪਾਰਟੀਆਂ ਦੀ।
ਉਹ ਅੱਛਾ, ਉਹ ਮਾੜਾ ਜਿਹਾ ਦੱਸ ਦਿਓ ਕਿ ਜਿਹੜਾ ਇਹਨਾਂ ਦੇ ਕੈਂਡੀਡੇਟ ਚੁਣਨ ਦੀ ਪ੍ਰਕਿਰਿਆ ਸ਼ੁਰੂ ਹੋ ਜਾਂਦੀ ਹੈ ਜੀ।
ਹਾਂ, ਕੈਂਡੀਡੇਟ ਚੁਣਨ ਦੀ, ਕਿਉਂਕਿ ਇੱਥੇ ਜਿਹੜੇ ਕੈਂਡੀਡੇਟ ਨੇ ਉਹਦੀ ਜਿਹੜੀਆਂ ਜਿਹੜੀਆਂ ਮਤਲਬ ਟਿਕਟਾਂ ਹੈਗੀਆਂ, ਉਹ ਪਾਰਟੀ ਦੀ ਹਾਈ ਕਮਾਂਡ ਨਹੀਂ ਦਿੰਦੀ ਸਾਡੇ ਇੰਡੀਆ ਵਾਂਗੂ। ਇੱਥੇ ਜਿਹੜੀਆਂ ਟਿਕਟਾਂ ਹੈਗੀਆਂ ਉਹ ਲੋਕ ਦਿੰਦੇ ਨੇ, ਜਿਹੜੇ ਪਾਰਟੀ ਦੇ ਮੈਂਬਰ ਚੁਣਦੇ ਨੇ, ਉਹਨੂੰ ਕਹਿੰਦੇ ਨੇ ਪ੍ਰਾਇਮਰੀ। ਤੇ ਉਹ ਤੁਸੀਂ ਹੁਣ ਪ੍ਰਾਇਮਰੀ ਦੇ ਵਿੱਚ ਜਿਹੜੇ ਅੱਡ ਅੱਡ ਕੈਂਡੀਡੇਟ ਹੈਗੇ ਆ, ਉਹ ਚਾਹੇ ਕਿਸੇ ਵੀ ਇਲੈਕਸ਼ਨ ਦੇ ਵਿੱਚ ਹੋਣ, ਚਾਹੇ ਮੇਅਰ ਦੀ ਹੋਵੇ, ਹਾਊਸ ਦੀ ਹੋਵੇ, ਸੈਨੇਟ ਦੀ ਹੋਵੇ, ਗਵਰਨਰ ਦੀ ਹੋਵੇ, ਪ੍ਰੈਜ਼ੀਡੈਂਟ ਦੀ ਹੋਵੇ, ਉਹ 'ਚ ਫਿਰ ਬੰਦੇ ਖੜੇ ਹੁੰਦੇ ਆ। ਤੇ ਜਿਹੜਾ ਜ਼ਿਆਦਾ ਮਤਲਬ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਦੇ ਵਿੱਚ ਸਾਰੇ ਅਮਰੀਕਾ 'ਚ ਹੁੰਦੀ ਆ, ਸਟੇਟਾਂ ਜਿੱਤ ਜਾਂਦਾ, ਤੇ ਉੱਥੇ ਵੋਟਾਂ ਸਿਰਫ ਉਹ ਜਿਹੜੇ ਵਰਕਰ ਹੀ ਪਾਉਂਦੇ ਆ, ਜਿਹੜੇ ਉਸ ਪਾਰਟੀ ਦੇ ਹੁੰਦੇ ਆ।
ਉਹਨਾਂ ਦੀ ਪਾਰਟੀ ਦੇ ਹੁੰਦੇ, ਹਾਂ।
ਪਰ ਕੁਝ ਸਟੇਟਾਂ 'ਚ ਇੰਡੀਪੈਂਡੈਂਟ ਵੀ ਪਾ ਸਕਦੇ ਆ, ਪਰ ਕੁਝ ਇਹੋ ਜਿਹੀਆਂ ਸਟੇਟਾਂ ਵੀ ਹੈਗੀਆਂ ਜਿੱਥੇ ਕੋਈ ਵੀ ਪਾ ਸਕਦਾ।
ਅੱਛਾ।
ਤੇ ਉਹ ਫਿਰ ਜਦੋਂ ਆਮ ਤੌਰ ਤੇ VOTING ਪਾਰਟੀ ਲਾਈਨ ਤੇ ਹੁੰਦੀ ਆ ਵੀ ਜਿਹੜਾ ਡੈਮੋਕ੍ਰੈਟਿਕ ਪਾਰਟੀ ਦੇ ਉਹ ਆਪਣੇ ਪਾਉਣਗੇ, ਦੂਜੇ ਆਪਣੇ, ਜਿਹਨੂੰ ਉਹ ਫਿਰ ਜ਼ਿਆਦਾ ਚੁਣਦੇ ਆ ਉਹ ਫਿਰ ਕੈਂਡੀਡੇਟ ਹੋ ਜਾਂਦਾ, ਉਹਨੂੰ ਟਿਕਟ ਮਿਲ ਜਾਂਦੀ ਪਾਰਟੀ ਦੀ ਇਲੈਕਸ਼ਨ ਲੜਨ ਲਈ, ਤੇ ਉਹਨੂੰ ਕਹਿੰਦੇ ਪ੍ਰਾਇਮਰੀ। ਉਹ ਪ੍ਰੋਸੈਸ ਸ਼ੁਰੂ ਹੋ ਜਾਣਾ 27 ਜਨਵਰੀ ਚ, ਫਿਰ ਅੱਡ ਅੱਡ ਕੈਂਡੀਡੇਟ ਆ ਜਾਂਦੇ ਨੇ ਦੋਨਾਂ ਪਾਰਟੀਆਂ ਦੇ। ਉਦੋਂ ਫਿਰ ਲੋਕ ਰਾਏ ਦਾ ਮੁੱਲ ਜਿਹੜਾ ਜਵਾਬ ਹੈ ਤੁਹਾਡੇ ਸਵਾਲ ਦਾ, ਉਹ ਇਹ ਆ ਕਿ ਜੇ ਹੁਣ ਹਾਊਸ ਤੇ ਸੈਨੇਟ ਦੇ ਵਿੱਚ ਇਹ ਹਾਰ ਗਏ ਰੂਲਿੰਗ ਪਾਰਟੀ ਵਾਲੇ, ਤਾਂ 27 ਦੀ ਜਦੋਂ ਸ਼ੁਰੂ ਹੋ ਗਈ ਪ੍ਰੈਜ਼ੀਡੈਂਸ਼ੀਅਲ ਰੇਸ, ਉਹ 'ਤੇ ਇਹਦਾ ਅਸਰ ਪੈਣਾ। ਉਹ 'ਤੇ ਫਿਰ ਉਹਦਾ ਫਿਰ ਲੋਕਾਂ ਦੀ ਲੋੜ ਆ ਨਾ ਵੋਟਾਂ ਦੀ। ਉਦੋਂ ਫਿਰ ਜਿਹੜੀ ਜੇ ਲੋਕ ਰਾਏ ਉਲਟਾ, ਤਾਂ ਜਿਹੜਾ ਦੂਜੀ ਪਾਰਟੀ ਦਾ ਬੰਦਾ, ਜਿਹੜੀ ਪਾਰਟੀ ਜਿੱਤੀ ਆ, ਫਰਜ਼ ਕਰੋ ਹਾਊਸ ਤੇ ਸੈਨੇਟ, ਜਿਵੇਂ ਹੁਣ ਫਰਜ਼ ਕਰੋ ਡੈਮੋਕ੍ਰੈਟਿਕ ਪਾਰਟੀ ਹਾਊਸ 'ਚ ਮੈਜੋਰਟੀ ਲੈ ਜਾਂਦੀ ਹੈ, ਠੀਕ ਹੈ, ਇਹ ਹਾਰ ਜਾਂਦੇ।
ਹਾਂ।
ਜਿਹੜਾ ਡੈਮੋਕ੍ਰੈਟਿਕ ਪਾਰਟੀ ਵੱਲੋਂ ਪ੍ਰਾਇਮਰੀ ਦੇ ਵਿੱਚ ਕੈਂਡੀਡੇਟ ਹੋਣਗੇ, ਉਹ ਫਿਰ ਆਪਣੀਆਂ ਨੀਤੀਆਂ ਕਰਨਗੇ, ਉਹਨਾਂ ਨੂੰ ਇਹ ਲੱਗਣ ਲੱਗ ਜੂਗਾ ਵੀ ਅਸੀਂ ਜਿੱਤ ਜਾਣਾ, ਵੀ ਲੋਕੀ ਸਾਡੇ ਨਾਲ ਆ।
ਯੈਸ।
ਉਦੋਂ ਫਿਰ ਉਹ ਨਾ ਜਿਹੜੀ ਐਡਮਿਨਿਸਟ੍ਰੇਸ਼ਨ ਆ ਉਹਦੇ ਅਫਸਰਾਂ ਨੂੰ ਕਹਿਣਾ ਸ਼ੁਰੂ ਕਰ ਦਿੰਦੇ ਆ ਵੀ ਜਿਵੇਂ ਆਪਣੇ ਇੰਡੀਆ 'ਚ ਲੀਡਰ ਨਹੀਂ ਕਹਿੰਦੇ ਵੀ ਅਸੀਂ ਲਾਲ ਡਾਇਰੀ ਰੱਖੀ ਆ ਜਾਂ ਲਾਲ ਪੈਨ ਰੱਖਿਆ ਵੀ ਹੋ ਜਾਓ ਤਿਆਰ, ਵੀ ਤੁਹਾਡੇ ਨਾਂ ਲਿਖਿਆ ਤੇ ਹੁਣ ਜੇ ਤੁਸੀਂ ਵਧੀਕੀਆਂ ਕਰੋਗੇ, ਆਹ ਕਰੋ, ਉਦੋਂ ਬਾਅਦ ਨਾ ਫਿਰ ਆਹ ਸਖਤੀ ਜਿਹੜੀ ਇਸ ਕਿਸਮ ਦੀ ਇਨਫੋਰਸਮੈਂਟ ਘਟ ਜਾਂਦੀ ਹੈ, ਇਹਦਾ ਅਸਰ ਜ਼ਰੂਰ ਪੈਂਦਾ।
<laughs> ਹਾਂ। ਤੁਹਾਡਾ ਮਤਲਬ ਜਿਵੇਂ ਸਾਡੇ ਤਰਨਤਾਰਨ ਦੀ ਚੋਣ ਹੋ ਰਹੀ, ਪਹਿਲਾਂ ਲੁਧਿਆਣੇ ਪੱਛਮੀ ਹੋਈ, ਇਹਦੇ ਵਿੱਚ ਸੰਕੇਤਕ ਹੁੰਦਾ ਵੀ ਜੇ ਮੰਨ ਲਓ ਇੱਥੇ ਸੱਤਾਧਾਰੀ ਹਾਰ ਜਾਣ ਤਾਂ ਇੱਕ ਸੁਨੇਹਾ ਬਿਊਰੋਕ੍ਰੇਸੀ 'ਚ ਚਲੇ ਜਾਂਦਾ ਥੱਲੇ ਵੀ ਕਿ ਅਗਲੀ ਸਰਕਾਰ ਹੁਣ ਕਿਸੇ ਹੋਰ ਦੀ ਬਣਨੀ ਹੈ। ਇਹ ਸੰਕੇਤਕ ਸੁਨੇਹੇ ਹੁੰਦੇ। ਪਰ ਮੈਂ ਇੱਕ 'ਚ ਤੁਹਾਡੇ ਕੋਲ ਸਵਾਲ ਪੁੱਛਣਾ ਹੈ ਕਿ ਜਦੋਂ ਪ੍ਰਾਇਮਰੀ ਸ਼ੁਰੂ ਹੋ ਜਾਊਗੀ, ਟਰੰਪ ਤਾਂ ਦੋ ਵਾਰ ਲਈ ਬਣ ਗਏ 4-4 ਸਾਲ ਲਈ, ਇਹ ਕੋਸ਼ਿਸ਼ ਵੀ ਕਰ ਰਹੇ ਆ ਇਸ ਤਰ੍ਹਾਂ ਦੀ। ਪਿਛਲੇ ਸਮੇਂ 'ਚ ਅਸੀਂ ਦੇਖਿਆ ਕਿ ਜਿਹੜਾ ਲਗਾਤਾਰ ਦੋ ਵਾਰੀ ਬਣੇ ਉਹਨੂੰ ਹੀ ਤੁਸੀਂ ਤੀਜੀ ਵਾਰ ਲਈ ਮਨਾ ਕਰੋ, ਜਿਹੜਾ ਦੋ ਵੱਖ-ਵੱਖ ਟਰਮਸ ਦੇ ਵਿੱਚ ਬਣੇ ਵੀ ਇੱਕ ਵਿੱਚ ਗੈਪ ਪੈ ਕੇ ਬਣੇ, ਇਹ ਦੁਬਾਰਾ ਆਉਣ ਦੀ ਕੋਸ਼ਿਸ਼ ਕਰਨਗੇ ਜੀ? ਕਿਉਂਕਿ ਮੈਨੂੰ ਲੱਗਦਾ ਕੈਂਡੀਡੇਟ ਤਾਂ ਹੁਣ ਇਹਨਾਂ ਦਾ ਕੋਈ ਹੋਰ ਹੀ ਹੋਊਗਾ।
ਨਹੀਂ, ਕੋਸ਼ਿਸ਼ ਤਾਂ ਇਹ ਕਰਨਗੇ, ਪਰ ਉਹ ਇਲੈਕਸ਼ਨ ਤੇ ਇਹਦਾ ਅਸਰ ਪੈਣਾ ਨਾ ਵੀ ਜਿਹੜੀ ਇਲੈਕਸ਼ਨ ਹੈਗੀ ਆ ਉਹ ਫੈਸਲਾ ਕਰੂਗੀ ਇਹ ਚੀਜ਼ ਦਾ। ਇਲੈਕਸ਼ਨ ਜਿਹੜੀ ਹੈਗੀ ਉਹ ਡਿਸਾਈਡ ਕਰੂਗੀ, ਤੇ ਜੇ ਇਲੈਕਸ਼ਨ ਦੇ ਵਿੱਚ ਇਹ ਹਾਰ ਜਾਂਦੇ ਨੇ ਤਾਂ ਫਿਰ ਜਿਹੜੇ ਦੂਜੇ ਨੇ ਉਹ ਕਿਸੇ ਦੀ ਹਿੰਮਤ ਨਹੀਂ ਪੈਣੀ ਇਦਾਂ ਦਾ ਕਰਨ ਦੀ।
ਠੀਕ ਹੈ,
ਨਾਲੇ ਇਹਦੇ 'ਚ ਨਾ ਜਿਹੜੀ ਅਮੈਂਡਮੈਂਟ ਕਨਸਟੀਟਿਊਸ਼ਨ ਦੀ ਕਰਨ ਲਈ 2/3 ਚਾਹੀਦੀ ਆ ਜਿਹੜੀ ਮੈਜੋਰਟੀ ਤੇ ਪਲੱਸ ਸਟੇਟਾਂ ਦੀ, ਉਹ ਹੋਣੀ ਨਹੀਂ। ਜਿਹੜੀ ਇੱਥੇ ਅਮਰੀਕਾ 'ਚ ਕਨਸਟੀਟਿਊਸ਼ਨ ਦੀ ਅਮੈਂਡਮੈਂਟ ਬਹੁਤ ਔਖੀ ਹੁੰਦੀ ਆ, ਤੇ ਉਹ ਜਿਹੜੀ ਅਮੈਂਡਮੈਂਟ ਕਹਿੰਦੀ ਆ ਵੀ ਦੋ ਟਰਮਾਂ ਹੀ ਹੋ ਸਕਦੀਆਂ, ਉਹ 'ਚ ਇਹ ਨਹੀਂ ਹੈਗਾ ਵੀ ਅੱਡ ਅੱਡ ਹੋਣ ਜਾਂ ਇਕੱਠੀਆਂ ਹੋਣ, ਤੇ ਇਹ ਪੋਸੀਬਲ ਨਹੀਂ ਆ।
ਠੀਕ।
ਮੈਨੂੰ ਨਹੀਂ ਲੱਗਦਾ ਵੀ ਟਰੰਪ ਸਾਹਿਬ ਕੈਂਡੀਡੇਟ ਹੋਣਗੇ ਅਗਲੇ, ਉਹਨਾਂ ਦੀ ਪਾਰਟੀ ਦਾ ਕੋਈ ਹੋਰ ਹੋਊਗਾ, ਪਰ ਉਹਨਾਂ ਦੀਆਂ ਨੀਤੀਆਂ ਦਾ ਅਸਰ ਉੱਤੇ ਜ਼ਰੂਰ ਪਊਗਾ। ਮਤਲਬ ਜਿਹੜਾ ਜੋ ਕੁਝ ਵੀ ਆ ਹੋਇਆ 2 ਸਾਲਾਂ 'ਚ ਜਾਂ ਹੋਊ ਅਗਲੇ ਸਾਲ 'ਚ, ਉਹਦਾ ਜਿਹੜਾ ਜੋ ਵੀ ਖਮਿਆਜਾ ਹੈਗਾ ਉਹ ਇਹਨਾਂ ਦੇ ਬੰਦੇ ਨੂੰ ਉਹਦਾ ਕ੍ਰੈਡਿਟ ਵੀ, ਜੇ ਕੋਈ ਚੰਗੇ ਕੰਮ ਹੋਣਗੇ, ਜੇ ਕੋਈ ਨਹੀਂ ਠੀਕ ਹੋਣਗੇ, ਉਹਦਾ ਜਿਹੜਾ ਡਿਸਐਡਵਾਂਟੇਜ ਜਾਂ ਕਹਿ ਲਓ ਡਿਸਕ੍ਰੈਡਿਟ ਆ, ਉਹ ਵੀ ਝੱਲਣਾ ਪਊਗਾ।
ਅੱਛਾ, ਇਹਦੇ 'ਚ ਸਵਾਲ ਖੜਾ ਹੁੰਦਾ ਹੈ ਕਿ ਕੱਲ ਜਿਹੜੀ ਗਿਣਤੀ ਹੈ ਲੋਕਾਂ ਦੀ 70 ਲੱਖ, ਕਾਫੀ ਵੱਡੀ ਗਿਣਤੀ ਹੈ। ਜੇ 35 ਕਰੋੜ ਦੇ ਆਸ-ਪਾਸ 33-34 ਕਰੋੜ ਦੀ ਆਬਾਦੀ ਹੈ ਟੋਟਲ ਅਮਰੀਕਾ ਦੀ, ਤੇ ਉਹਦੇ ਵਿੱਚੋਂ ਇੰਨੇ ਲੋਕ ਜੇ ਸੜਕਾਂ ਤੇ ਆ ਜਾਂਦੇ ਨੇ ਤਾਂ ਫਿਰ ਇਹਦਾ ਅਸੀਂ ਸੁਨੇਹਾ ਕੀ ਮੰਨੀਏ ਕਿ ਜਿਹੜੀ ਤੁਸੀਂ ਇਲੈਕਸ਼ਨ ਕਹਿ ਰਹੇ ਹੋ ਹੁਣ, ਉਹਦੇ ਵਿੱਚ ਇਹਨਾਂ ਨੂੰ ਨੁਕਸਾਨ ਹੋਊਗਾ? ਇਸ ਵੇਲੇ ਉੱਥੇ ਗਰਾਊਂਡ ਰਿਐਲਿਟੀ ਕੀ ਆ, ਲੋਕ ਸੋਚ ਕਿਵੇਂ ਰਹੇ ਨੇ? ਕਿਉਂਕਿ ਇਹਨਾਂ ਨੂੰ ਵੀ, ਟਰੰਪ ਨੂੰ ਵੀ ਤਾਂ ਦੋ ਵਾਰੀ ਅਮਰੀਕਨਸ ਨੇ ਹੀ ਚੁਣਿਆ ਔਰ ਅਮਰੀਕਾ ਫਸਟ ਵਰਗਾ ਨਾਰਾ ਦੇ ਰਹੇ ਨੇ, ਅਮਰੀਕਨਸ ਨੂੰ ਨੌਕਰੀਆਂ ਮਿਲਣ, ਉਹ ਉਹਦੇ ਤੇ ਉਹ ਜ਼ੋਰ ਲਾ ਰਹੇ ਆ। ਸੋ ਜਿਹੜੇ ਇਮੀਗ੍ਰੈਂਟਸ ਨੇ ਉਹ ਤਾਂ ਓਨੇ ਹੋਣਗੇ ਨਹੀਂ, ਲੇਕਿਨ ਜਿਹੜੇ ਮੂਲ ਰੂਪ ਵਿੱਚ ਅਮਰੀਕਨਸ ਨੇ ਉਹ ਚਾਹਣਗੇ ਕਿ ਟਰੰਪ ਨੂੰ ਉਹਨਾਂ ਦੇ ਹੱਕ 'ਚ ਜੋ ਕਰਨ ਦੀ ਜਾਂ ਕਲੇਮ ਕਰ ਰਹੇ ਵੀ ਮੈਂ ਤੁਹਾਡੇ ਹੱਕ 'ਚ ਕਰ ਰਿਹਾ, ਇਹਨਾਂ ਨੂੰ ਪਾਸੇ ਹਟਾ ਦਿੱਤਾ ਜਾਵੇ ਜਾਂ ਕੋਈ ਜਿਹਾ ਸੁਨੇਹਾ ਦਿੱਤਾ ਜਾਏ।
ਗਰਾਊਂਡ ਰਿਐਲਿਟੀ randhawa ਸਾਹਿਬ ਅਜੇ ਕਲੀਅਰ ਨਹੀਂ ਹੈਗੀ, ਕਿਉਂਕਿ ਅਜੇ ਤਾਂ ਜਿਹੜੇ ਜਿਹੜੇ ਪ੍ਰੋਟੈਸਟ ਹੋ ਰਹੇ ਨੇ ਉਹ ਹੋਏ ਨੇ ਕਾਫੀ, ਪਰ ਜਿਹੜਾ ਹਿਊਜ ਨੰਬਰ ਹੈ ਲੋਕਾਂ ਦਾ ਉਹ ਤਾਂ ਸ਼ੋਅ ਕਰਦਾ ਕਿ ਲੋਕਾਂ 'ਚ ਡਿਸਸੈਟੀਸਫੈਕਸ਼ਨ ਆ, ਪਰ ਜ਼ਿਆਦਾ ਜਿਹੜੀ ਡਿਸਸੈਟੀਸਫੈਕਸ਼ਨ ਆ ਉਹ ਡੈਮੋਕ੍ਰੈਟਿਕ ਸਟੇਟਾਂ 'ਚ ਆ।
ਹੂੰ ਹੂੰ
ਹੁਣ ਜਿਹੜੀਆਂ ਰਿਪਬਲਿਕਨ ਰੂਲਡ ਸਟੇਟਾਂ ਨੇ ਇਹਨਾਂ ਦੇ ਵਿੱਚ ਕਿੰਨੀ ਕੁ ਹੁੰਦੀ ਆ ਇਹ ਟਾਈਮ ਦੱਸੂਗਾ। ਇਹਦਾ ਜ਼ਿਆਦਾ ਅਸਰ ਇਹਦੇ ਨਾਲੋਂ ਜੇ ਇਕਨੋਮੀ ਤੇ ਪੈਣਾ, ਜਿਹੜਾ ਹੁਣ ਜਿਹੜੀਆਂ ਨੀਤੀਆਂ ਨੇ ਇਹਨਾਂ ਦੀਆਂ ਜਾਂ ਜਿਹੜਾ ਬਿੱਲ ਪਾਸ ਹੋਇਆ ਇਹਦੇ ਵਿੱਚ ਜਿਹੜੇ ਕਟੌਤੀਆਂ ਕੀਤੀਆਂ ਗਈਆਂ ਮੈਡੀਕੇਅਰ ਜਾਂ ਇਹਨਾਂ ਦੇ ਹੈਲਥ ਪ੍ਰੋਗਰਾਮਾਂ 'ਚ ਜਾਂ ਹੋਰ, ਜੇ ਇਕਨੋਮੀ ਥੱਲੇ ਜਾਂਦੀ ਹੈ, ਜਿਵੇਂ ਆਪਾਂ ਗੱਲ ਕਰਦੇ ਸੀ ਸਲੋ ਡਾਊਨ ਹੋ ਜਾਂਦੀ ਆ, ਜੌਬ ਲਾਸ ਹੋ ਜਾਂਦਾ, ਲੋਕਾਂ ਦੇ ਕੰਮ ਚਲੇ ਜਾਂਦੇ ਨੇ, ਜਾਂ ਜਿਹੜੀਆਂ ਨੀਤੀਆਂ ਟੈਰਿਫ ਲਾਏ ਨੇ ਉਹਦਾ ਅਸਰ ਪੈਂਦਾ, ਉਹਦਾ ਜਦੋਂ ਨਾ ਲੋਕਾਂ ਦੀ ਜੇਬ ਤੇ ਪੈਣਾ ਅਸਰ, ਕੀਮਤਾਂ ਵਧੀਆਂ, ਉਹ ਜਿਹੜੀ ਵੋਟ ਆ ਨਾ, ਜਦੋਂ ਬੰਦੇ ਨੂੰ ਹੁਣ ਹੁੰਦਾ ਵੀ ਕੱਲ ਮੈਂ ਚੀਜ਼ ਲਿਆ ਸੀ $5 ਦੀ ਤਾਂ ਅੱਜ ਹੋ ਗਈ 7 ਦੀ, ਤੇ ਜਾਂ ਜਿਹੜਾ ਗੈਸ ਮਹਿੰਗੀ ਹੋ ਗਈ ਜਾਂ ਫਲਾਣਾ ਹੋ ਗਿਆ ਜਾਂ ਚੀਜ਼ਾਂ ਨਹੀਂ ਮਿਲੀਆਂ, ਜਿਵੇਂ ਹੁਣ ਦਵਾਈ ਮਹਿੰਗੀ ਹੋ ਗਈ, ਉਹਦਾ ਜਿਹੜਾ ਅਸਰ ਆ ਉਹ ਜ਼ਿਆਦਾ ਹੋਊਗਾ, ਉਹ ਆਉਂਦੇ ਦਿਨਾਂ ਵਿੱਚ ਦਿਖੂਗਾ ਅਗਲੇ ਸਾਲ ਦੇ ਵਿੱਚ ਉਹ।
ਹੂੰ ਹੂੰ ਅੱਛਾ, ਹੁਣ ਮੈਂ ਤੁਹਾਡੇ ਕੋਲ ਇਹ ਸਮਝਣਾ ਹੈ ਕਿ ਪਿਛਲੇ ਦਿਨਾਂ 'ਚ ਕੀ ਕੁਝ ਵਾਪਰਿਆ ਆਪਣੇ ਭਾਈਚਾਰੇ 'ਚ, ਫੜੋ ਫੜਾਈ ਕਿਵੇਂ ਰਹੀ, ਕਿਵੇਂ ਕੋਈ ਬੰਦੇ ਡਿਪੋਰਟ ਕੀਤੇ ਗਏ, ਕੋਈ ਡਿਟੇਨ ਕੀਤੇ ਗਏ, ਖਾਸ ਲੋਕ ਉਹਨਾਂ 'ਚ ਕੌਣ ਸੀ, ਇਹ ਆਪਾਂ ਇੱਥੇ ਜਾਣਦੇ ਹਾਂ। ਇਸ ਗੱਲ ਤੇ ਵੀ ਜਾਣਦੇ ਹਾਂ ਕਿ ਕੋਈ ਅਮੈਂਡਮੈਂਟਸ ਆਈਆਂ, ਡਰਾਈਵਰਸ ਨੂੰ, ਟਰਾਂਸਪੋਰਟ ਦੇ ਧੰਦੇ ਨੂੰ ਕੋਈ ਰਾਹਤ ਮਿਲੀ, ਇਹ ਸਾਰੀਆਂ ਗੱਲਾਂ ਤੇ ਆਪਾਂ ਜਾਣਦੇ। ਪਰ ਮੈਨੂੰ ਇੱਕ ਛੋਟਾ ਜਿਹਾ ਸਵਾਲ ਹੈ ਕਿ ਜਿਹੜਾ ਸ਼ਟਡਾਊਨ ਚੱਲ ਰਿਹਾ ਸੀ ਪਿਛਲੇ ਕਾਫੀ ਦੇਰ ਤੋਂ, ਅਜੇ ਵੀ ਚੱਲ ਰਿਹਾ, ਇਹ ਕੀ ਸਥਿਤੀ ਆ? ਇਹਦੇ ਨਾਲ ਸਰਕਾਰ ਨੂੰ ਕੋਈ ਫਰਕ ਪੈਂਦਾ ਉੱਥੋਂ ਦੀ ਨੂੰ?
ਸਰਕਾਰ ਨੂੰ ਇਟਸੈਲਫ ਉਸ ਲੈਵਲ ਦਾ ਫਰਕ ਤਾਂ ਨਹੀਂ ਪੈ ਰਿਹਾ, ਕਿਉਂਕਿ ਜਿਹੜੀਆਂ ਐਸੈਂਸ਼ੀਅਲ ਸਰਵਿਸਿਜ਼ ਨੇ ਉਹ ਜਾਰੀ ਨੇ, ਚਾਹੇ ਉਹ ਆਰਮੀ ਹੋ ਗਈ ਜਾਂ ਹੋਮਲੈਂਡ ਸਿਕਿਉਰਿਟੀ ਹੋ ਗਈ, ਜਿਹਨਾਂ ਦੇ ਫੈਡਰਲ ਏਜੰਸੀਜ਼ ਹੋ ਗਈਆਂ, ਏਅਰਪੋਰਟ ਹੋ ਗਏ, ਕੋਰਟਾਂ ਵੀ ਤਕਰੀਬਨ ਫੈਡਰਲ, ਇਹਨਾਂ ਨੇ ਇਮੀਗ੍ਰੇਸ਼ਨ ਖੋਲ੍ਹੀ ਆ। ਪਰ ਜਿਹੜੇ ਨਾਨ ਐਸੈਂਸ਼ੀਅਲ ਡਿਪਾਰਟਮੈਂਟ ਨੇ ਉਹਨਾਂ ਤੇ ਅਸਰ ਹੈਗਾ, ਪਰ ਜਿਹੜੇ EMPLOYEE ਨੇ ਨਾ, ਉਹਨਾਂ ਨੂੰ ਤਨਖਾਹ ਨਹੀਂ ਮਿਲ ਰਹੀ। ਉਹ ਫ੍ਰੀ 'ਚ ਉਹਨਾਂ ਨੂੰ ਕਿਹਾ ਵੀ ਕੰਮ ਕਰੋ, ਤਨਖਾਹ ਤੁਹਾਨੂੰ ਦੇ ਦਾਂਗੇ ਜਦੋਂ ਸਾਡਾ ਖੁੱਲ੍ਹ ਗਿਆ। ਤੇ ਜੇ ਜ਼ਿਆਦਾ ਦੇਰ ਚੱਲਦਾ ਤੇ EMPLOYEES ਦੇ ਮੋਰਲ ਤੇ ਅਸਰ ਪੈਣਾ। ਪਰ ਜਿਹੜੀਆਂ ਮੇਨ ਇੰਪੋਰਟੈਂਟ ਸਰਵਿਸਿਜ਼ ਚੱਲਦੀਆਂ, ਇਹ ਜ਼ਿਆਦਾ ਜਿਹੜਾ ਲੜਾਈ ਪੋਲੀਟੀਕਲ ਹੈਗੀ ਆ, ਕਿਉਂਕਿ ਇਹ ਜਿਹੜੀਆਂ ਇਹਨਾਂ ਨੇ ਹੈਲਥ ਕੇਅਰ ਦੀਆਂ ਜਿਹੜਾ ਬਿੱਲ ਦੇ ਵਿੱਚ ਇਹਨਾਂ ਨੇ ਜਿਹੜੀਆਂ ਸਬਸਿਡੀਜ਼ ਘੱਟ ਕੀਤੀਆਂ ਨੇ, ਤਾਂ ਕਿ ਉਹਦੇ ਕਰਕੇ ਆ। ਤੇ ਹੁਣ ਲੱਗ ਰਿਹਾ ਡੈਮੋਕ੍ਰੈਟਿਕ ਪਾਰਟੀ ਦੇ ਬੰਦਿਆਂ ਨੂੰ ਜਾਂ ਆਮ ਲੋਕਾਂ ਨੂੰ ਵੀ ਇਹਦੇ ਨਾਲ ਹੈਲਥ ਕੇਅਰ ਦੀ ਕੀਮਤ ਵੱਧ ਜੂਗੀ ਇੱਥੇ, ਕਿ ਜਿਹੜੀ ਇੰਸ਼ੋਰੈਂਸ ਮਹਿੰਗੀ ਹੋ ਜੂਗੀ ਹੈਲਥ ਦੀ ਜਾਂ ਕਿਵੇਂ ਆ, ਲੋਕਾਂ ਨੂੰ ਅਸਰ ਪਊਗਾ, ਉਹਦੇ ਕਰਕੇ ਆ ਇਹ ਸਾਰਾ ਜਿਹੜਾ ਬੇਸਿਕਲੀ ਹੈਗਾ। ਫਿਰ ਬਾਕੀ ਹੋਰ ਗਰੁੱਪ ਵੀ ਹੈਗੇ ਇਮੀਗ੍ਰੇਸ਼ਨ ਰਿਲੇਟਡ ਜਿਹੜੀ ਸਖਤੀ ਇਹਦੇ ਵੀ ਹੈਗੇ ਆ, ਤੇ ਹੋਰ ਕਈ ਕੁਛ, ਮਤਲਬ ਸਾਰਾ ਇਕੱਠਾ ਹੀ ਆ।
ਨਹੀਂ, ਇਹ ਹੁੰਦਾ ਜਿਹੜਾ ਬਜਟ ਪਾਸ ਨਹੀਂ ਹੁੰਦਾ ਜੀ ਨਿਰਧਾਰਤ ਪੀਰੀਅਡ ਲਈ, ਜਿਹੜਾ 2 ਮਹੀਨੇ 3 ਮਹੀਨੇ ਬਾਅਦ ਹੁੰਦਾ, ਕੀ ਇਹ ਪ੍ਰੋਸੈਸ ਕੀ ਹੈ, ਹਲਕਾ ਜਿਹਾ ਜੀ ਦੱਸ ਦਿਓ।
ਹਾਂਜੀ, ਬਜਟ ਨਹੀਂ ਹੁੰਦਾ, ਜਿਹੜਾ ਮਨੀ ਬਿੱਲ ਆ ਉਹ ਪਾਸ ਨਹੀਂ ਹੁੰਦਾ, ਤੇ ਉਹ ਫਿਰ ਉਹ 'ਤੇ ਉਹਨੂੰ ਉਹ ਅਗਰੀ ਨਹੀਂ ਕਰਦੇ। ਉਹ ਕਹਿੰਦੇ ਵੀ ਜਿਹੜੀਆਂ ਤੁਸੀਂ ਸਬਸਿਡੀਜ਼ ਦਿੰਦੇ ਸੀਗੇ ਇਹ ਜਾਰੀ ਰੱਖੋ, ਹੈਲਥ ਕੇਅਰ ਲਈ ਬੰਦ ਨਾ ਕਰੋ। ਇਹਨਾਂ ਨੇ ਬੰਦ ਕਰਤੀ। ਉਹਨਾਂ ਕਹਿੰਦੇ ਹੈਲਥ ਕੇਅਰ ਦੀ ਕਾਸਟ ਬਹੁਤ ਵੱਧ ਜਾਣੀ, ਦਵਾਈਆਂ ਦੀ ਕੀਮਤ ਵੱਧ ਜਾਣੀ ਆ, ਲੋਕਾਂ ਦੇ ਅਸਰ ਪੈਣਾ। ਉਹ ਬੇਸਿਕਲੀ ਇਹ ਪ੍ਰਚਾਰ ਆ ਕਿ ਜੇ ਫਰਜ਼ ਕਰੋ ਵੱਧ ਗਈ ਤਾਂ ਫਿਰ ਲੋਕਾਂ 'ਚ ਪ੍ਰੋਪਗੈਂਡਾ ਵੀ ਦੇਖੋ ਅਸੀਂ ਕਿਹਾ ਸੀ ਤੁਹਾਨੂੰ ਵੀ ਆ ਹੋਊਗਾ ਤਾਂ ਉਦਾਂ ਹੀ ਹੋਇਆ, ਤੇ ਇਹ ਹੈਗਾ। ਤੇ ਲੇਕਿਨ ਜੇ ਇਹ ਇਹਨਾਂ ਦਾ ਕੰਪਰੋਮਾਈਜ਼ ਹੋ ਜਾਂਦਾ, ਸਬਸਿਡੀਆਂ ਨੂੰ ਉਹ ਮੰਨ ਲੈਂਦੇ ਨੇ ਵੀ ਨਹੀਂ ਅਜੇ ਬੰਦ ਕਰਦੇ ਅਸੀਂ, ਤੇ ਉਹਦਾ ਲੋਕਾਂ ਨੂੰ ਫਾਇਦਾ ਵੀ ਹੋਊਗਾ ਨਾ। ਇਹ ਲੜਾਈ ਇਹ ਆ ਕਿ ਸਬਸਿਡੀਆਂ ਜਾਰੀ ਰੱਖੋ ਹੈਲਥ ਕੇਅਰ ਦੀਆਂ।
ਇਹਦੇ ਵਿੱਚ ਜਿਹੜੇ ਮੈਂਬਰਸ ਨੇ ਉਹਨਾਂ ਚੋਂ ਇਹਨਾਂ ਦੀ ਆਪਣੀ ਪਾਰਟੀ ਦੇ ਟਰੰਪ ਦੀ ਦੇ ਵੀ ਵਿਰੋਧ ਕਰ ਰਹੇ ਨੇ ਜਾਂ ਵਿਰੋਧੀ ਧਿਰ ਕਰਕੇ ਹੀ ਰੁਕਿਆ ਜੀ?
ਨਹੀਂ, ਆਪਣੀ ਵੀ ਕਰ ਰਹੇ ਆ, ਦੋਨੇ ਹੀ ਆ।
ਅੱਛਾ,
ਆਪਣੇ ਘੱਟ ਆ, ਵਿਰੋਧੀ ਧਿਰ ਸਾਰੀ ਇਕੱਠੀ ਆ। ਆਮ ਤੌਰ ਤੇ ਹੁੰਦਾ ਸੀ ਵੀ ਆਪਣੇ ਪੰਜ ਸੱਤ ਜੇ ਨਾ ਵੀ ਖਿਲਾਫ ਵੀ ਹੋਣ ਤਾਂ ਵਿਰੋਧੀ ਧਿਰ ਦੇ 10-12 ਲੱਗ ਕੇ ਉਹ ਪਾਸ ਹੋ ਜਾਂਦਾ ਸੀ। ਹੁਣ ਵਿਰੋਧੀ ਧਿਰ ਯੂਨਾਈਟਿਡ ਆ, ਆਪਣੇ ਵੀ ਖਿਲਾਫ ਨੇ, ਉਹਦੇ ਕਰਕੇ ਨਹੀਂ ਪਾਸ ਹੋ ਰਿਹਾ, ਮੈਜੋਰਟੀ ਨਹੀਂ ਹੈਗੀ ਉਹਨਾਂ ਕੋਲ।
ਠੀਕ ਹੈ। ਹੁਣ ਅਸੀਂ ਆਉਂਦੇ ਹਾਂ ਜੀ ਜਿਹੜੇ ਸਾਡੇ ਲੋਕ ਆਮ ਤੌਰ ਤੇ ਜਾਣਨਾ ਚਾਹੁੰਦੇ ਨੇ ਕਿ ਹੋ ਕੀ ਰਿਹਾ ਕਮਿਊਨਿਟੀ, ਕਿਉਂਕਿ ਤੁਸੀਂ ਉੱਥੇ ਬਹੁਤ ਸਾਰੇ ਥਾਵਾਂ ਤੇ ਸਰਵਿਸਿਜ਼ ਦੇ ਰਹੇ ਹੋ ਤੇ ਤੁਹਾਨੂੰ ਲੋਕ ਵੱਧ ਅਪਰੋਚ ਕਰਦੇ ਆ। ਪਿਛਲੇ ਦਿਨਾਂ ਦੀਆਂ ਜੇ ਘਟਨਾਵਾਂ ਨਾਲ ਕੋਈ ਸਾਡੀ ਸਾਂਝ ਪਵਾ ਦਿਓ ਕਿ ਡਰਾਈਵਰਾਂ ਦੀ ਕੀ ਸਥਿਤੀ ਹੈ, ਕੁਝ ਹੋਰ ਬੰਦੇ ਫੜੇ, ਕੁਝ ਹੋਇਆ, ਕੀ ਕੁਝ ਹੋਇਆ, ਫਿਰ ਆਪਾਂ ਉਸ ਤੋਂ ਲਾਸਟ ਤੀਜੇ ਰਾਊਂਡ 'ਚ ਰਿਵਰਸ ਮਾਈਗ੍ਰੇਸ਼ਨ ਤੇ ਚੱਲਦੇ ਹਾਂ। ਅਸੀਂ ਇਹ ਵੀ ਤੁਹਾਡੇ ਤੋਂ ਸਮਝਾਂਗੇ ਕਿ ਪਿਛਲੇ ਦਿਨਾਂ 'ਚ ਕੋਈ ਅਮੈਂਡਮੈਂਟਸ ਵੀ ਆਈਆਂ, ਕੋਈ ਨਿਯਮ ਚੇਂਜ ਹੋਏ ਹੋਣ, ਕੁਝ ਨਵੇਂ ਫੈਸਲੇ, ਕੁਝ ਨਵੀਆਂ ਡਾਇਰੈਕਸ਼ਨਸ ਹੋਣ ਤਾਂ।
ਹਾਂ, ਕਾਫੀ ਜ਼ਿਆਦਾ ਬੁਰਾ ਹਾਲ ਹੈ ਜੀ ਇੱਥੇ। ਹੁਣ ਜਿਹੜੀ ਆ ਫੜ ਫੜਾਈ ਦਾ ਤਾਂ ਅੱਗੇ ਨਾਲੋਂ ਵੀ ਵਧੀਆ ਜ਼ਿਆਦਾ। ਹੁਣ ਤਾਂ ਜਿਹੜੇ ਲੋਕੀ ਆ ਕਈ ਕੋਰਟਾਂ ਦੀਆਂ ਡੇਟਾਂ ਤੇ ਜਾਂਦੇ, ਉੱਥੋਂ ਫੜ ਲਿੱਤੇ ਜਾਂਦੇ ਆ, ਜਾਂ ਜਿਵੇਂ ਅੱਗੇ ਆਈਸ ਜਿਹੜੀ ਇਮੀਗ੍ਰੇਸ਼ਨ ਕਸਟਮ ਜਿਹੜੀ ਇਨਫੋਰਸਮੈਂਟ ਫੜਦੀ ਸੀ, ਉਹ ਜਾਰੀ ਆ, ਅੱਗੇ ਨਾਲੋਂ ਉਹ 'ਚ ਕੋਈ ਰਾਹਤ ਨਹੀਂ ਆ। ਤੇ ਪਰ ਇਹਦੇ ਨਾਲ ਇਹ ਆ ਕਿ ਜਿਹੜੀ ਟਰੱਕਿੰਗ ਇੰਡਸਟਰੀ ਦਾ ਬਹੁਤ ਜ਼ਿਆਦਾ ਇਹ 'ਤੇ ਇਫੈਕਟ ਪਿਆ, ਕਿਉਂਕਿ ਜਿਹੜੇ ਆਪਣੇ ਡਰਾਈਵਰ ਨੇ ਜ਼ਿਆਦਾ ਉਹ ਨਾਨ ਡੋਮਿਸਾਈਲ ਹੋਣ ਕਰਕੇ ਵੀ ਜਿਨ੍ਹਾਂ ਕੋਲ ਵਰਕ ਪਰਮਿਟ ਸੀ ਉਹ 'ਤੇ ਚਲਾਉਂਦੇ ਸੀਗੇ, ਉਹ ਹੁਣ ਬਾਹਰਲੀਆਂ ਸਟੇਟਾਂ ਡਰਦੇ ਮਾਰੇ ਨਹੀਂ ਜਾਂਦੇ, ਕਿਉਂਕਿ ਜੇ ਜਾਂਦੇ ਆ ਤਾਂ ਉਹਨਾਂ ਨੂੰ ਚਾਹੇ ਉਹਨਾਂ ਕੋਲ ਲਾਇਸੈਂਸ ਵੈਲਿਡ ਵੀ ਆ ਟਰੱਕ ਦਾ, ਇੰਸ਼ੋਰੈਂਸ ਸਭ ਕੁਝ ਆ, ਉਹਨਾਂ ਨੂੰ ਉਹਦਾ ਇਮੀਗ੍ਰੇਸ਼ਨ ਸਟੇਟਸ ਜਿਹੜਾ ਹੈਗਾ ਉਹਦੇ ਕਰਕੇ ਫੜਿਆ ਜਾਂਦਾ। ਤੇ ਓਕਲਾਹੋਮਾ ਬਹੁਤ ਡਰਾਈਵਰ ਫੜੇ ਆ, 10-12 ਕੱਲ੍ਹ ਟੈਕਸਸ ਫੜੇ ਹੈਗੇ, ਉਹ ਮੈਨੂੰ ਖਬਰ ਮਿਲੀ ਆ। ਤੇ ਉਹਨਾਂ ਨੂੰ ਫੜ ਲੈਂਦੇ ਆ, ਫੜ ਕੇ ਫਿਰ ਅੱਜ ਕੱਲ੍ਹ ਜ਼ਮਾਨਤ ਹੁੰਦੀ ਨਹੀਂ ਹੈਗੀ। ਬੌਂਡ ਦਾ ਸਿਸਟਮ ਇਹਨਾਂ ਨੇ ਹੁਣ ਕਾਫੀ ਜ਼ਿਆਦਾ ਬੰਦ ਹੀ ਕਰਤਾ, ਤੇ ਅੰਦਰੋਂ ਬੰਦਾ ਫਿਰ ਜ਼ਿਆਦਾ ਬੰਦੇ ਇਹੀ ਕਹਿੰਦੇ ਵੀ ਅਸੀਂ ਡਿਪੋਰਟ ਆਪ ਹੀ ਹੋ ਜਾਂਦੇ ਵੀ ਜਾਂਦੇ ਆ। ਸੋ ਇਹਦਾ ਜਿਹੜੀ ਜਿਹੜੀ ਟਰੱਕਿੰਗ ਇੰਡਸਟਰੀ ਦੇ ਵਿੱਚ ਸਾਡੇ ਪੰਜਾਬੀ ਨੇ, ਉਹਨਾਂ ਤੇ ਬਹੁਤ ਜ਼ਿਆਦਾ ਇਹਦਾ ਅਸਰ ਦੇਖਣ ਨੂੰ ਮਿਲ ਰਿਹਾ, ਤੇ ਉਹਦੇ ਪਿੱਛੇ ਇਮੀਗ੍ਰੇਸ਼ਨ ਇਨਫੋਰਸਮੈਂਟ ਹੀ ਆ।
ਅੱਛਾ, ਇਹਦੇ 'ਚ ਕੁਝ ਅਮੈਂਡਮੈਂਟਸ ਵੀ ਪਿਛਲੇ ਦਿਨਾਂ 'ਚ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਕੋਈ ਚੇਂਜ ਵੀ ਆਈ ਹੈ ਜੀ ਥੋੜੀ ਬਹੁਤ?
ਨਹੀਂ, ਇਹ ਚੇਂਜ ਹੱਕ 'ਚ ਤਾਂ ਕੋਈ ਨਹੀਂ ਆਈ, ਖਿਲਾਫ ਹੀ ਆਈ ਆ। ਹੁਣ ਇੱਕ ਬਿੱਲ ਰੱਖਿਆ ਹੈਗਾ ਸੈਨੇਟ ਤੇ ਹਾਊਸ ਦੇ ਵਿੱਚ, ਵਾਇਓਮਿੰਗ ਦੇ ਸੈਨੇਟਰ ਨੇ, ਉਹਨਾਂ ਨੇ ਸੈਨੇਟ ਰੱਖਿਆ, ਹਾਊਸ ਦੇ ਵਿੱਚ ਵੀ ਤਿੰਨ ਚਾਰ ਬੰਦਿਆਂ ਨੇ ਰੱਖਿਆ ਇਹਨਾਂ ਦੇ 'ਚ, ਕਿ ਜਿਹੜਾ ਐਗਜ਼ੈਕਟਿਵ ਆਰਡਰ ਟਰੰਪ ਨੇ ਕੀਤਾ ਸੀ, ਜਿਹੜਾ ਇੰਪਲੀਮੈਂਟ ਕੀਤਾ ਇਹਨਾਂ ਦੇ ਟਰਾਂਸਪੋਰਟੇਸ਼ਨ ਸੈਕਟਰੀ ਨੇ, ਉਸੇ ਨੂੰ ਬਿੱਲ ਦੇ ਫਾਰਮ 'ਚ ਕਰਨਾ ਵੀ ਇੰਗਲਿਸ਼ ਦੀ ਲੈਂਗੁਏਜ ਸਖਤ ਹੋਵੇ, ਜਿਹਨੂੰ ਇੰਗਲਿਸ਼ ਨਹੀਂ ਆਉਂਦੀ ਉਹਦਾ ਲਾਇਸੈਂਸ ਕੈਂਸਲ ਕਰੋ। ਉਦੋਂ ਬਾਅਦ ਜਿਹੜੇ ਬੰਦਿਆਂ ਕੋਲ ਵਰਕ ਪਰਮਿਟ ਹੈ, ਟਰੱਕ ਨਹੀਂ ਚਲਾ ਸਕਦੇ। ਸੋ ਜੇ ਉਹ ਬਿੱਲ ਹੀ ਪਾਸ ਹੋ ਗਿਆ ਹਾਊਸ ਤੇ ਸੈਨੇਟ 'ਚ, ਫਿਰ ਔਖਾ ਹੋ ਜਾਊਗਾ ਜ਼ਿਆਦਾ, ਫਿਰ ਤਾਂ ਤਕਰੀਬਨ ਕਾਨੂੰਨ ਹੀ ਬਣ ਜਾਣਾ ਉਹ। ਤੇ ਕੱਲ੍ਹ ਨੂੰ ਕੋਈ ਨਵਾਂ ਪ੍ਰੈਜ਼ੀਡੈਂਟ ਆ ਕੇ ਉਹਨੂੰ ਵਾਪਸ ਲੈਣਾ ਵੀ ਔਖਾ ਹੋ ਜੂ, ਫਿਰ ਦੁਬਾਰਾ ਬਿੱਲ ਬਣਾਉਣਾ ਪਊਗਾ। ਸੋ ਇਹਨਾਂ ਦੀ ਕੋਸ਼ਿਸ਼ ਹੈਗੀ ਆ ਵੀ ਹੁਣ ਤਾਂ ਆਰਡਰ ਹੀ ਆ ਨਾ, ਤੇ ਉਹ ਆਰਡਰ ਨੂੰ ਬਿੱਲ ਦੇ ਰੂਪ 'ਚ ਮਤਲਬ ਕੀਤਾ ਜਾਵੇ। ਸੋ ਇਹ ਇੱਕ ਨਵੀਂ ਡਿਵੈਲਪਮੈਂਟ ਆ। ਪਲੱਸ ਕੈਲੀਫੋਰਨੀਆ ਨੂੰ ਇਹਨਾਂ ਨੇ 40 ਮਿਲੀਅਨ ਡਾਲਰ ਦਾ ਜਿਹੜੇ ਫੰਡ ਵਿਦਹੈਲਡ ਕਰ ਲਏ, ਰੋਕ ਲਏ ਉਹਨਾਂ ਨੇ। ਉਹ ਕਹਿੰਦੇ ਵੀ ਇੰਗਲਿਸ਼ ਦੀ ਰਿਕੁਆਇਰਮੈਂਟ ਨੂੰ ਸਖਤੀ ਨਾਲ ਲਾਗੂ ਨਹੀਂ ਕਰ ਰਹੇ ਜੋ ਅਸੀਂ ਚਾਹੁੰਦੇ ਆ ਵੀ ਕੀਤੀ ਜਾਵੇ। ਉਹ ਵੀ ਇੱਕ ਇਹਨਾਂ ਨੇ ਕੀਤਾ, ਤੇ ਇਦਾਂ ਦਾ ਕੰਮ ਚੱਲਦਾ। ਪਰ
ਉਹਦਾ ਅਸਰ ਤਾਂ ਇਮੀਗ੍ਰੈਂਟਸ ਤੇ ਹੀ ਪੈਣਾ ਹੈ ਨਾ, ਕਿ ਜੇ ਉਹ ਆਪਣੇ ਪੈਸੇ ਰਿਲੀਜ਼ ਕਰਾਉਣ ਲਈ ਕੋਈ ਸਖਤੀ ਕਰ ਦਿੰਦੇ ਨੇ ਤਾਂ ਉਹ ਤਾਂ ਆਪਣੇ ਬੰਦੇ ਜਿਹੜੇ ਗ੍ਰੀਨ ਕਾਰਡ ਹੋਲਡਰ ਉਹਨਾਂ ਨੂੰ ਵੀ ਫੜ ਲੈਂਦੇ ਜੀ, ਜੇ ਮੰਨ ਲਓ ਅੰਗਰੇਜ਼ੀ ਨਹੀਂ ਆਉਂਦੀ ਤਾਂ।
ਬਿਲਕੁਲ, ਅੰਗਰੇਜ਼ੀ ਦੀ ਰਿਕੁਆਇਰਮੈਂਟ ਤਾਂ ਸਿਟੀਜ਼ਨ ਤੇ ਵੀ ਲਾਗੂ ਆ, ਉਹਦਾ ਗ੍ਰੀਨ ਕਾਰਡ ਸਿਟੀਜ਼ਨਸ਼ਿਪ ਨਾਲ ਕੋਈ ਸੰਬੰਧ ਨਹੀਂ। ਜਿਹਨੂੰ ਅੰਗਰੇਜ਼ੀ ਨਹੀਂ ਆਉਂਦੀ ਉਹਦਾ ਲਾਇਸੈਂਸ ਉਹਦੇ ਕਰਕੇ ਕਿਸੇ ਦਾ ਵੀ ਕੈਂਸਲ ਹੋ ਸਕਦਾ, ਪਰ ਜਿਹੜੇ ਬੰਦੇ ਕੋਲ ਵਰਕ ਪਰਮਿਟ ਦਾ ਉਹ ਤਾਂ ਟਰੱਕ ਚਲਾ ਹੀ ਨਹੀਂ ਨਾ ਸਕਦਾ। ਹੁਣ ਤਾਂ ਉਹ ਕਹਿੰਦੇ ਆ ਵੀ CDL licence ਮਿਲਣਾ ਹੀ ਨਹੀਂ। ਪਰ ਜਿਹੜੇ ਜਿਹੜੇ ਗ੍ਰੀਨ ਕਾਰਡ ਸਿਟੀਜ਼ਨ ਨੇ, ਉਹਨਾਂ ਤੇ ਵੀ ਜਿਹੜੀ ਇੰਗਲਿਸ਼ ਰਿਕੁਆਇਰਮੈਂਟ ਤੇ ਜਿਹੜੀਆਂ ਬਾਕੀ ਰਿਕੁਆਇਰਮੈਂਟਾਂ ਨੇ ਵੀ ਆਪਣਾ ਉਹ ਜਿਹੜੀ ਜਿਹੜੀ ਲੌਗ ਬੁੱਕ ਵਗੈਰਾ ਮੇਨਟੇਨ ਕਰਨ ਜਾਂ ਆਪਣਾ ਉਹਨਾਂ ਦੇ ਟ੍ਰੈਫਿਕ ਵਾਇਲੇਸ਼ਨ ਨਾ ਹੋਣ, ਉਹ ਉਹਨਾਂ ਤੇ ਹੈਗੀਆਂ ਲਾਗੂ।
ਨਹੀਂ, ਇਹਦੇ 'ਚ ਇੱਕ ਸਵਾਲ ਉੱਠਦਾ ਹੈ ਨਾ ਕਿ ਜਿਹੜੇ ਮੰਨ ਲਓ ਇਸ ਤਰ੍ਹਾਂ ਦੀ ਸਥਿਤੀ 'ਚ ਫੜ ਲਏ ਜਾਂਦੇ ਨੇ ਕਿ ਇਹਨਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ ਜਾਂ ਇਸ ਤਰ੍ਹਾਂ ਦਾ ਇਹ ਡਿਟੇਨ ਕੀਤੇ ਜਾਂਦੇ, ਫੜ ਤਾਂ ਨਹੀਂ ਲਏ, ਹਿਰਾਸਤ ਵਿੱਚ ਤਾਂ ਨਹੀਂ ਲਏ ਜਾਂਦੇ ਹੋਣਗੇ, ਗ੍ਰੀਨ ਕਾਰਡ ਹੋਲਡਰ ਜਾਂ ਸਿਟੀਜ਼ਨਸ਼ਿਪ ਵਾਲੇ, ਇਹਨਾਂ ਲਈ ਫਿਰ ਕੀ ਰਸਤਾ ਕੀ ਬਚਦਾ ਜੀ? ਇਹਨਾਂ ਨੂੰ ਸਜ਼ਾ ਕੀ ਹੈ ਉੱਥੇ? ਮਤਲਬ ਕੋਈ
ਨਹੀਂ, ਅਜੇ ਹਾਂਜੀ, ਅਜੇ ਤਾਂ ਕੋਈ ਖਾਸ ਨਹੀਂ। ਅਜੇ ਤਾਂ ਸਿਰਫ ਉਹਨਾਂ ਨੂੰ ਟਿਕਟ ਦੇ ਕੇ ਜਾਂ ਵਾਰਨਿੰਗ ਦੇ ਕੇ ਛੱਡਦੇ ਜਾਂ ਟਿਕਟ ਦੇ ਦਿੰਦੇ ਆ ਜਾਂ ਕਹਿੰਦੇ ਆ ਵੀ ਇੱਦਾਂ। ਪਰ ਜਿਹੜਾ ਲਾ ਪਾਸ ਹੋ ਗਿਆ, ਫਿਰ ਇਹਨਾਂ ਦਾ ਲਾਇਸੈਂਸ ਕੈਂਸਲ ਕੀਤਾ ਜਾ ਸਕਦਾ। ਅਜੇ ਤਾਂ ਨਹੀਂ ਕਿਸੇ ਦਾ ਇੱਦਾਂ ਹੋਇਆ ਕੈਂਸਲ ਇੱਦਾਂ ਦਾ, ਜਦ ਤੱਕ ਕਿ ਬੰਦਾ ਬਿਲਕੁਲ ਹੀ ਜ਼ਿਆਦਾ ਉਹਨੂੰ ਨਹੀਂ ਆਉਂਦੀ ਹੈਗੀ। ਜਿਵੇਂ ਇੱਕ ਦੋ ਵਾਰੀ ਤਾਂ ਵਾਰਨਿੰਗ ਦੇ ਦਿੰਦੇ ਆ, ਟਿਕਟ ਦੇ ਦਿੰਦੇ ਆ ਉਹਨੂੰ ਵੀ ਸਿੱਖ ਲਾ, ਕਰ ਲਾ। ਪਰ ਹੁਣ ਗਾਂਹ ਨੂੰ ਜੇ ਬਿੱਲ ਪਾਸ ਹੋ ਗਿਆ, ਇਹਦੇ ਵਿੱਚ ਉਹ ਲਾਇਸੈਂਸ ਮਤਲਬ ਛੇਤੀ ਕੈਂਸਲ ਹੋ ਸਕਦਾ ਉਹਨਾਂ ਦਾ ਜਿਹੜਾ ਹੈਗਾ CDL ਦਾ।
ਅੱਛਾ, ਇੱਕ ਸਵਾਲ ਜਿਹੜਾ ਪਿਛਲੇ ਦਿਨਾਂ 'ਚ ਕਾਫੀ ਆਇਆ, ਕੈਨੇਡਾ ਤੋਂ ਮੈਨੂੰ ਕਾਫੀ ਫੋਨ ਕਾਲਸ ਆਈਆਂ ਨੇ, ਜਿਹਦੇ ਵਿੱਚ ਇਹ ਪੁੱਛਿਆ ਜਾਂਦਾ ਹੈ ਕਿ ਅਮਰੀਕਨ ਜੇ ਕੋਈ ਵਰਕ ਪਰਮਿਟ ਤੇ ਆ, ਉਹਦਾ ਤਾਂ ਰੱਦ ਕਰਦੇ ਆ, ਜਾਂ ਜੇ ਕੋਈ ਇਸ ਤਰ੍ਹਾਂ ਦਾ ਹੈਗਾ ਅਸਾਈਲਮ ਕੇਸ ਜਾਂ ਬਾਕੀ, ਉਹਨਾਂ ਲਈ ਤਾਂ ਉਹ ਡਿਟੇਨ ਕਰਕੇ ਵਾਪਸ ਭੇਜਣ ਦੀ ਪ੍ਰਕਿਰਿਆ। ਕੈਨੇਡਾ ਤੋਂ ਬਹੁਤ ਸਾਰੇ ਟਰੱਕ ਡਰਾਈਵਰ, ਟਰੱਕਿੰਗ ਵਾਲੇ ਇੱਧਰ ਆਉਂਦੇ ਆ। ਕੈਨੇਡਾ ਚੋਂ ਤਾਂ ਫਰੀਕੁਐਂਟਲੀ ਬਹੁਤ ਹੀ ਲੋਕ ਆਉਂਦੇ ਆ ਨਾ ਜੀ ਇੱਧਰ ਟਰੱਕ ਲੈ ਕੇ। ਉਹਨਾਂ ਲਈ ਕਿਹੋ ਜਿਹੀ ਸਥਿਤੀ ਬਣਦੀ ਹੈ ਜੇ ਮੰਨ ਲਓ ਉਹਨਾਂ ਨੂੰ ਰੋਕਦੇ ਆ ਜਾਂ ਵਾਇਲੇਸ਼ਨ ਦਾ ਜਾਂ ਅੰਗਰੇਜ਼ੀ ਦਾ, ਉਹਨਾਂ ਲਈ ਕੀ ਸਥਿਤੀ ਬਣਦੀ ਜੀ ਫਿਰ?
ਅੰਗਰੇਜ਼ੀ ਵਾਲਾ ਰੂਲ ਤਾਂ ਉਹਨਾਂ ਤੇ ਵੀ ਲਾਗੂ ਹੋਊਗਾ, ਪਰ ਉੱਦਾਂ ਜਿਹੜਾ ਉਹ ਕਿਉਂਕਿ ਉਹ ਅੰਡਰ ਟ੍ਰੀਟੀ ਹੈਗੇ ਆ, ਜਿਹੜੀ ਇਹਨਾਂ ਦੀ ਨਾਫਟਾ ਹੈਗੀ ਆ, ਉਹਦੇ ਅੰਡਰ ਮੈਕਸੀਕੋ ਤੇ ਜਿਹੜੇ ਕੈਨੇਡਾ ਦੇ ਡਰਾਈਵਰ ਆ, ਉਹ ਟਰੱਕ ਚਲਾ ਸਕਦੇ। ਉਹਨਾਂ ਨੂੰ ਉਹ ਕੋਈ ਪ੍ਰੋਬਲਮ ਨਹੀਂ ਹੈਗੀ, ਕਿਉਂਕਿ ਉਹ ਜਿਹੜੀ ਨਾਨ CDL category 'ਚ ਨਹੀਂ ਆਉਂਦੇ, ਉਹ ਵਰਕ ਪਰਮਿਟ ਵਾਲੀ ਕੈਟਾਗਰੀ 'ਚ ਨਹੀਂ ਆਉਂਦੇ ਜਿਹੜੀ ਕੱਢੀ ਆ। ਉਹ ਬੇਸਿਕਲੀ ਦੂਜੀ ਕੈਟਾਗਰੀ 'ਚ ਆਉਂਦੇ, ਜਿਹੜੇ ਗ੍ਰੀਨ ਕਾਰਡ ਸਿਟੀਜ਼ਨ ਚਲਾਉਂਦੇ ਉਸ 'ਚ। ਪਰ ਉਹਦੇ 'ਚ ਐ ਵੀ ਜਿਹੜੀ ਜੇ ਇੰਗਲਿਸ਼ ਨਹੀਂ ਆਉਂਦੀ, ਫੇਰ ਪ੍ਰੋਬਲਮ ਉਹਨਾਂ ਨੂੰ ਵੀ ਆ ਸਕਦੀ ਆ।
ਨਹੀਂ, ਸਜ਼ਾ ਕੀ ਹੈ ਉਹਦੇ ਵਿੱਚ? ਉਹਨਾਂ ਦਾ ਕਰ ਕੀ ਸਕਦੇ ਆ? ਇਹ ਸਵਾਲ ਬੜਾ ਆਉਂਦਾ ਨਾ।
ਕੁਛ ਨਹੀਂ, ਲਾਇਸੈਂਸ ਕੈਂਸਲ ਥੋੜੀ ਕਰ ਲੈਣਗੇ। ਜਿਹੜਾ ਕੈਨੇਡਾ ਦਾ ਹੈ, ਉਹਨਾਂ ਨੂੰ ਕਹਿ ਲੈਣਗੇ ਵੀ ਗਾਂਹ ਤੋਂ ਵਾਪਸ ਨਾ ਆਈ, ਜਾਂ ਉਹਦਾ ਜਿਹੜਾ ਉਹਦੀ ਐਂਟਰੀ ਬੰਦ ਕਰ ਸਕਦੇ ਆ ਉੱਥੇ ਬਾਰਡਰ ਤੇ ਵੀ ਇਹਨੂੰ ਐਂਟਰ ਨਹੀਂ ਦਿੰਦੇ ਉਹ। ਪਰ ਜਿਹੜਾ ਲਾਇਸੈਂਸ ਜਿਹੜਾ ਕੈਨੇਡੀਅਨ ਲਾਇਸੈਂਸ ਆ, ਉਹ ਨਹੀਂ ਵਾਪਸ ਹੋਣਾ।
ਐਂਟਰੀ ਬੈਨ ਕਰ ਸਕਦੇ ਆ?
ਐਂਟਰੀ ਬੈਨ ਕਰ ਸਕਦੇ ਜਾਂ ਜਿਹੜੀ ਇੱਥੇ ਪਰਮਿਸ਼ਨ ਦਿੱਤੀ ਹੋਈ ਹੈ ਜਿਹੜੀ ਚਲਾਉਣ ਦੀ, ਵਾਪਸ ਲੈ ਸਕਦੇ ਆ। ਕੋਈ ਪਰਮਿਸ਼ਨ ਤਾਂ ਇਹਨਾਂ ਕੋਲੇ ਕੋਈ ਹੋਊਗੀ ਨਾ, ਜਿਹੜਾ ਇੱਥੇ ਚਲਾਉਂਦੇ ਆ ਅਮਰੀਕਾ 'ਚ, ਉਹ ਜਿਹੜੀ ਹੈਗੀ ਉਹ ਵਾਪਸ ਕੀਤੀ ਜਾ ਸਕਦੀ।
ਹਾਂ, ਇਹ ਨਹੀਂ ਮੈਂ
ਜਿਹੜਾ ਉਹਨਾਂ ਦਾ ਵੀਜ਼ਾ ਹੈਗਾ, ਜੇ ਹੁਣ ਟ੍ਰੀਟੀ ਅੰਡਰ ਵੀਜ਼ਾ ਰਿਵੋਕ ਕੀਤਾ ਜਾ ਸਕਦਾ, ਐਂਟਰੀ ਬੰਦ ਕੀਤੀ ਜਾ ਸਕਦੀ, ਇਨ ਅਦਰ ਵਰਡਸ।
ਹਾਂ, ਮਤਲਬ ਐਜ਼ ਏ ਇੰਡੀਵਿਜੂਅਲ ਤਾਂ ਕਿਸੇ ਦੀ ਐਂਟਰੀ ਬੈਨ ਹੋ ਸਕਦੀ ਹੈ ਨਾ, ਟ੍ਰੀਟੀ ਤਾਂ।
ਪਰ ਹਾਂ, ਉਹ ਫਿਰ ਕੈਨੇਡਾ 'ਚ ਹੀ ਚਲਾਊ, ਮਤਲਬ ਉਹਦਾ ਲਾਇਸੈਂਸ ਨਹੀਂ ਖਤਮ ਹੋਣਾ ਵੀ ਹੁਣ ਜੇ ਉਹਦੇ ਕੋਲ ਵੈਲਿਡ ਕੈਨੇਡਾ ਦਾ ਲਾਇਸੈਂਸ ਆ, ਉੱਥੇ ਚਲਾ ਸਕਦਾ, ਪਰ ਅਮਰੀਕਾ 'ਚ ਐਂਟਰੀ ਬੰਦ ਹੋ ਸਕਦੀ।
ਠੀਕ ਹੈ। ਹੁਣ ਆਪਾਂ ਆਉਂਦੇ ਹਾਂ ਜੀ ਲਾਸਟ, ਜਿਹੜਾ ਤੁਸੀਂ ਰਿਵਰਸ ਮਾਈਗ੍ਰੇਸ਼ਨ ਦਾ ਜ਼ਿਕਰ ਕਰ ਰਹੇ ਸੀਗੇ ਕਿ ਬਹੁਤ ਸਾਰੇ ਲੋਕ ਵਾਪਸ ਇੰਡੀਅਨ ਜਿਹੜੇ ਨੇ, ਖਾਸ ਤੌਰ ਤੇ ਪੰਜਾਬੀ, ਸਿੱਖ, ਇਹ ਵੀ ਮਨ ਬਣਾ ਚੁੱਕੇ ਨੇ ਜਾਂ ਕੁਝ ਨਾ ਕੁਝ ਲੋਕ ਤੁਹਾਡੇ ਰਾਬਤੇ ਜਿਹੜੇ ਆਉਂਦੇ ਨੇ। ਤੁਸੀਂ ਇਹ ਵੀ ਦੱਸ ਰਹੇ ਸੀ ਕਿ ਕੋਈ ਰਿਪੋਰਟ ਜਿਹੜੀ ਉਹ ਵੀ ਜਿਹੜੀ ਸ਼ੋਅ ਕਰ ਰਹੀ ਹੈ ਕਿ ਹੁਣ ਪਿਛਲੇ ਇੱਕ ਅਰਸੇ ਵਿੱਚ ਆਏ ਘੱਟ ਨੇ, ਗਏ ਜ਼ਿਆਦਾ ਨੇ ਅਮਰੀਕਾ ਤੋਂ। ਇਹ ਇੱਕ ਵਾਰੀ ਸਾਂਝ ਪਵਾਓ।
ਹਾਂਜੀ, ਇੱਕ ਰਿਪੋਰਟ ਆਈ ਹੈ, ਬਹੁਤ ਇੰਪੋਰਟੈਂਟ ਸਟੱਡੀ ਹੈ ਕਿ ਪਿਛਲੇ 30 ਸਾਲਾਂ 'ਚ ਪਹਿਲੀ ਵਾਰੀ ਹੋਇਆ ਕਿ ਆਉਣ ਵਾਲਿਆਂ ਦੀ ਗਿਣਤੀ ਬਹੁਤ ਘੱਟ ਹੈ, ਜਾਣ ਵਾਲਿਆਂ ਦੀ ਜ਼ਿਆਦਾ, ਤੇ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋ ਗਈ ਆ। ਮੇਰੇ ਦਫ਼ਤਰਾਂ 'ਚ ਤਕਰੀਬਨ ਹਰ ਵੀਕ ਹੀ ਮੈਨੂੰ 7-8 ਬੰਦੇ ਇੱਦਾਂ ਦੇ ਮਿਲ ਜਾਂਦੇ ਅੱਡ ਅੱਡ ਦਫ਼ਤਰਾਂ ਜਿਹੜੇ ਕਹਿੰਦੇ ਅਸੀਂ ਵਾਪਸ ਜਾਣਾ। ਇਹਨਾਂ ਜ਼ਿਆਦਾ ਉਹ ਨੇ ਜਿਹੜੇ ਜ਼ਿਆਦਾ ਫੈਮਿਲੀ ਨਾਲ ਆਏ, ਜਿਨ੍ਹਾਂ ਦੇ ਹਸਬੈਂਡ ਵਾਈਫ ਤੇ ਬੱਚੇ ਇੱਥੇ ਨਾਲ ਆਏ ਆ, ਜਾਂ ਜਿਹੜੇ ਕਈ ਵਿਜ਼ਟਰ ਵੀਜ਼ੇ ਤੇ ਵੀ ਆਏ ਆ, ਜਾਂ ਕਈ ਹੋਰਾਂ ਮੁਲਕਾਂ ਤੋਂ ਵੀ ਆਏ ਜਿਨ੍ਹਾਂ ਕੋਲੇ ਕੋਈ ਵਰਕ ਪਰਮਿਟ ਜਾਂ ਸਟੇਟਸ ਕਿਸੇ ਹੋਰਲੇ ਮੁਲਕ 'ਚ ਹੈਗਾ, ਸਪੈਸ਼ਲੀ ਇਟਲੀ 'ਚ ਹੈਗਾ ਜਾਂ ਪੋਰਚੁਗਲ 'ਚ ਹੈਗਾ ਜਾਂ ਫਰਾਂਸ ਜਾਂ ਇਹਨਾਂ ਮੁਲਕਾਂ 'ਚ ਕੋਈ ਮਤਲਬ ਜਾ ਸਕਦੇ ਉਹਨਾਂ ਕੋਲੇ ਕੋਈ, ਜਿਵੇਂ ਕਈ ਰਹੇ ਹੁੰਦੇ ਨੇ ਉੱਥੇ, ਵਰਕ ਪਰਮਿਟ ਕਦੇ ਮਿਲਿਆ ਸੀ ਜਾਂ ਰੀਨਿਊ ਕਰਾ ਸਕਦੇ ਆ ਉਹਨੂੰ। ਉਹ ਬੰਦਿਆਂ ਦਾ ਟ੍ਰੈਂਡ ਕਾਫੀ ਵਾਪਸ ਜਾਣ ਦਾ ਹੋ ਗਿਆ। ਕਈ ਜਿਹੜੇ ਕੈਨੇਡਾ ਤੋਂ ਇੱਥੇ ਆਏ ਸੀ, ਸਟੂਡੈਂਟ ਵੀਜ਼ਾ ਉੱਥੇ ਸੀਗਾ, ਆ ਗਏ ਉੱਦਾਂ ਹੀ, ਤੇ ਉਹ ਵੀ ਮੁੜਨ ਲੱਗੇ ਆ। ਕਾਫੀ ਲੋਕੀ ਮੁੜ ਰਹੇ ਆ, ਕਿਉਂਕਿ ਅੱਜ ਹੁਣ ਟਰੱਕਿੰਗ ਦਾ ਕੰਮ ਹੋ ਗਿਆ ਨਾ, ਇਹ ਤੇ ਅਸਰ ਪੈ ਗਿਆ। ਜਦੋਂ ਹੁਣ ਡਰਾਈਵਰ ਜਿਹੜੇ ਆਪਣੇ ਕੋਲ ਵਰਕ ਪਰਮਿਟ ਆ, ਉਹਨਾਂ ਨੇ ਹੁਣ ਟਰੱਕ ਛੱਡਤੇ, ਉਦੋਂ ਬਾਅਦ ਫਿਰ ਜਿਹੜੇ ਦੂਜੇ ਕੰਮ ਨੇ ਉਹਨਾਂ ਤੇ ਵੀ ਅਸਰ ਪੈਣਾ। ਇੰਨੀ ਇੱਥੇ ਇੰਪਲੋਇਮੈਂਟ ਹੈ ਹੀ ਨਹੀਂ ਵੀ ਇੰਨੇ ਬੰਦਿਆਂ ਨੂੰ ਆ ਊਬਰ ਹੋ ਜਾਊਗੀ ਜਾਂ ਉਹ ਟੈਕਸੀ ਚਲਾ ਲੈਣਗੇ ਜਾਂ ਸਟੋਰਾਂ ਤੇ ਕੰਮ ਮਿਲ ਜੂਗਾ, ਉਹਦੇ ਨਾਲ ਵੀ ਹੋਊਗੀ। ਪਲੱਸ ਜਿਹੜੇ ਫੜੇ ਜਾਂਦੇ ਆ ਬੰਦੇ, ਉਹਨਾਂ 'ਚੋਂ ਬਾਹਰ ਤਾਂ ਕਿਸੇ ਨੇ ਆਉਣਾ ਨਹੀਂ ਹੁੰਦਾ, ਉਹ 'ਚ 90% ਬੰਦੇ ਆਪ ਹੀ ਲਿਖ ਕੇ ਦੇ ਦਿੰਦੇ ਆ ਵੀ ਅਸੀਂ ਵਾਪਸ ਜਾਣਾ, ਤੇ ਉਹਦੇ ਕਰਕੇ ਰਿਵਰਸ ਮਾਈਗ੍ਰੇਸ਼ਨ ਜ਼ੋਰਾਂ ਤੇ ਆ। ਤੇ ਜੇ ਇਦਾਂ ਹੀ ਸਖਤੀ ਜਾਰੀ ਰਹੀ, ਅਗਲਾ ਸਾਲ ਤੱਕ ਇੱਥੋਂ ਕਾਫੀ ਬੰਦੇ ਵਾਪਸ ਮੁੜਨਗੇ।
ਇਹ ਤਾਂ ਬਿਲਕੁਲ ਸਹੀ ਸਥਿਤੀ ਹੈ ਕਿ ਲੋਕ ਕਹਿੰਦੇ ਆ ਕਿ ਇੱਥੋਂ ਡਿਪੋਰਟ ਹੋਣ ਨਾਲੋਂ ਉੱਦਾਂ ਆਪਣੇ ਆਪ ਹੀ ਛੱਡ ਜਾਓ। ਇਹ ਵੀ ਫਰਕ ਹੈ, ਉਹ ਡਿਪੋਰਟ ਕਰਨ ਜਾਂ ਆਪ ਲਿਖ ਕੇ ਬੰਦਾ ਦੇ ਦੇ ਤਾਂ ਫਿਰ ਉਹਨਾਂ ਦਾ ਵੀਜ਼ਾ ਵੂਜ਼ਾ ਬਚ ਜਾਂਦਾ ਜੀ, ਜਾਂ ਦੁਬਾਰਾ ਆਉਣ ਦੀ ਸੰਭਾਵਨਾ ਬਚ ਜਾਂਦੀ ਹੈ?
ਨਹੀਂ, ਵੀਜ਼ਾ ਨਹੀਂ ਬਚਦਾ, ਕਿਉਂਕਿ ਜੇ ਤੁਸੀਂ ਓਵਰਸਟੇ ਕਰਕੇ ਤੁਹਾਨੂੰ 5 ਸਾਲ ਦਾ ਬਾਰ ਲੱਗ ਹੀ ਜਾਣਾ। ਸਿਰਫ ਫੜੇ ਜਾਣ ਤੋਂ ਜਿਹੜੇ ਹੈਗੇ ਬੰਦੇ ਬਚ ਜਾਂਦੇ, ਫੜੇ ਜਾਣ ਤੋਂ ਬਚ ਜਾਣਗੇ। ਪਰ ਜਿਹੜਾ ਇੱਕ ਵਾਰੀ ਇਹ ਨਹੀਂ ਹੈਗਾ ਜੇ ਆਪ ਲਿਖ ਕੇ ਦੇ ਦੋਗੇ ਤਾਂ ਵੀਜ਼ਾ ਬਚ ਜਾਊਗਾ। ਜੇ ਤੁਸੀਂ ਓਵਰਸਟੇ ਕਰਕੇ ਨਾ ਇੱਥੇ 6 ਮਹੀਨੇ ਤੋਂ ਵੱਧ ਅਮਰੀਕਾ ਚਾਹੇ ਅਸਾਈਲਮ ਲਾਤਾ, ਚਾਹੇ ਉੱਦਾਂ ਹੀ ਜਿਹੜੇ ਇਲੀਗਲ ਐਂਟਰ, ਉਹਦਾ ਵੀਜ਼ਾ ਤਾਂ ਹੈ ਹੀ ਨਹੀਂ, ਤੇ ਜਿਹਦਾ ਹੈਗਾ ਵੀ ਆ ਵਿਜ਼ਟਰ ਵੀਜ਼ਾ ਜਾਂ ਸਟੂਡੈਂਟ ਤੇ ਓਵਰਸਟੇ ਕਰ ਗਿਆ, ਉਹ ਜੇ ਵਾਪਸ ਜਾਂਦਾ ਤਾਂ ਉਹ ਵੀਜ਼ਾ ਨਹੀਂ ਹੋਣਾ, ਵੀਜ਼ਾ ਤਾਂ ਕੈਂਸਲ ਹੀ ਆ। ਲੇਕਿਨ ਫੜੇ ਜਾਣ ਤੋਂ ਬਚ ਜਾਊਗਾ। ਅਮਰੀਕਾ 'ਚ ਤਾਂ ਉਹਦਾ ਆਉਣਾ ਦੁਬਾਰਾ ਮਤਲਬ ਐਟਲੀਸਟ 5 ਸਾਲ ਬਹੁਤ ਮੁਸ਼ਕਲ ਆ, ਪਰ ਹੋਰਾਂ ਮੁਲਕਾਂ 'ਚ ਚਲੇ ਜਾਂਦੇ ਨੇ। ਇੱਥੇ ਮੈਂ ਕਈ ਬੰਦਿਆਂ ਨੂੰ ਜਾਣਦਾ ਜਿਹੜੇ ਇੱਥੋਂ ਇੰਡੀਆ ਗਏ, ਉਦੋਂ ਬਾਅਦ ਕੈਨੇਡਾ ਆ ਗਏ ਜਾਂ ਆਸਟ੍ਰੇਲੀਆ ਆ ਗਏ 15-20 ਦਿਨ ਮਹੀਨੇ ਦੇ ਵਿੱਚ ਹੀ। ਤੇ ਇਹਨਾਂ ਕੋਲ ਹੋਰਾਂ ਮੁਲਕਾਂ ਦੇ ਵਿੱਚ ਇਹ ਮਤਲਬ ਜਾ ਸਕਦੇ ਨੇ, ਉਹ 'ਚ ਪਾਬੰਦੀ ਨਹੀਂ ਹੈਗੀ, ਪਰ ਅਮਰੀਕਾ 'ਚ ਆਉਣਾ ਮੁਸ਼ਕਲ ਹੋ ਜਾਊਗਾ।
ਵੈਸੇ ਆਪਣੇ ਲੋਕਾਂ ਦੀ ਉੱਥੇ ਸਥਿਤੀ ਸਰਦਾਰ ਜਸਪ੍ਰੀਤ ਸਿੰਘ ਜੀ ਕਿਹੋ ਜਿਹੀ ਹੈ? ਸਾਡੇ ਲੋਕ ਕਾਫੀ ਸੌਖੇ ਨੇ ਜੀ, ਜਿਹੜੇ ਰੂਟੀਨ ਦੇ, ਮੈਂ ਵੱਡੇ ਧਨਾਢਾਂ ਦੀ ਗੱਲ ਨਹੀਂ ਕਰਦਾ, ਜੇ ਦੋ ਪੀੜ੍ਹੀਆਂ ਤੋਂ ਗਏ ਉਹਨਾਂ ਦੀ ਨਹੀਂ ਕਰਦਾ, ਜਿਹੜੇ ਸਧਾਰਨ ਲੋਕ ਸੀ ਜਿਹੜੇ ਟਰੱਕਿੰਗ ਜਾਂ ਬਾਕੀ ਕੰਮ ਕਰ ਰਹੇ ਸੀ, ਇਹ ਸੌਖੇ ਸੀਗੇ ਜੀ? ਵੈਸੇ ਐਵਰੇਜ ਇਨਕਮ ਕਿੰਨੀ ਕੁ ਸਾਡੇ ਲੋਕਾਂ ਦੀ ਹੁੰਦੀ ਹੈ ਜੀ ਆਮ ਸਧਾਰਨ ਦੀ?
ਕਾਫੀ ਇਨਕਮ ਸੀ ਜੀ ਇੱਥੇ। ਜਿਹੜਾ ਹੁਣ ਇੱਕ ਟਰੱਕ ਡਰਾਈਵਰ ਜਿਹੜਾ ਵਿਚਾਰਾ ਵਰਕ ਪਰਮਿਟ ਵਾਲਾ ਵੀ ਕੋਈ ਚਲਾਉਂਦਾ ਸੀ, ਉਹਦੀ ਵੀ 7 ਤੋਂ 8 ਹਜ਼ਾਰ ਡਾਲਰ ਦੀ ਇਨਕਮ ਸੀਗੀ ਮਹੀਨੇ ਦੀ, ਤੇ ਜਿਹੜਾ ਡਰਾਈਵਰੀ ਵੀ ਕਰਦਾ ਸੀ ਉਹਦੀ ਵੀ 5-6 ਹਜ਼ਾਰ ਤੋਂ ਸੀਗੀ। ਜਿਹੜੇ ਸਟੋਰਾਂ ਤੇ ਵੀ ਕੰਮ ਕਰਦੇ ਨੇ, ਜਿਹੜਾ ਕਿ ਮਤਲਬ ਜਿਹਨਾਂ ਕੋਲ ਵਰਕ ਪਰਮਿਟ ਨੇ ਜਾਂ ਐਕਸਪੀਰੀਅੰਸ ਆ, ਉਹਨਾਂ ਦੀ ਵੀ 4 ਤੋਂ 5 ਹਜ਼ਾਰ ਡਾਲਰ ਤੋਂ ਵੱਧ ਦੀ ਇਨਕਮ ਹੀ ਹੋਊਗੀ ਮਹੀਨੇ ਦੀ। ਤੇ ਬਾਕੀ ਦਾ ਇੱਥੇ ਜਿਹੜੇ ਲੋਕ ਨੇ ਜ਼ਿਆਦਾ, ਜਿਹੜੇ ਅਮਰੀਕਨ ਆਪਣੇ ਹੈਗੇ ਆ ਅਮਰੀਕਾ ਦੇ ਵਿੱਚ, ਉਹ ਜ਼ਿਆਦਾ ਪੜ੍ਹੇ ਲਿਖੇ ਨੇ, ਜਿੱਦਾਂ ਡਾਕਟਰ ਨੇ, ਇੰਜੀਨੀਅਰ ਨੇ ਜਾਂ ਹੋਰ ਜਿਹੜੇ ਹੈਗੇ ਪ੍ਰੋਫੈਸ਼ਨਾਂ 'ਚ ਹੈਗੇ ਆ, ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਨਹੀਂ। ਉਹਨਾਂ ਦੀ ਤਾਂ ਜਿਹੜੀ ਇਨਕਮ ਵੀ ਠੀਕ ਆ, ਇਕੋਨਮੀ ਐਜ਼ it is ਠੀਕ ਚੱਲ ਰਹੀ ਆ, ਜੇ ਕੋਈ ਉਹੋ ਜਿਹੀਆਂ ਲੇ ਆਫਸ ਨਹੀਂ ਹੈਗੀਆਂ। ਜ਼ਿਆਦਾ ਜਿਹੜੀ ਪ੍ਰੋਬਲਮ ਅਸੀਂ ਦੇਖ ਰਹੇ ਹਾਂ, ਉਹ ਤਾਂ ਜਿਹੜੇ ਅਨਡਾਕੂਮੈਂਟਡ ਬੰਦੇ ਜਿਹੜੇ ਬਾਰਡਰ ਲੰਘ ਕੇ ਆਏ ਆ, ਜਿਨ੍ਹਾਂ ਕੋਲ ਵਰਕ ਪਰਮਿਟ ਨੇ ਜਾਂ ਇਮੀਗ੍ਰੇਸ਼ਨ ਰਿਲੇਟਡ ਨੇ, ਉਹਨਾਂ ਨੂੰ ਨੇ, ਜਾਂ ਗ੍ਰੀਨ ਕਾਰਡ ਹੋਲਡਰਾਂ ਨੂੰ ਹੈਗੀਆਂ ਜਿਨ੍ਹਾਂ ਦਾ ਕ੍ਰਿਮੀਨਲ ਰੈਕੋਰਡ ਆ, ਤੇ ਜਾਂ ਫਿਰ ਜਿਹੜੇ ਉੱਥੇ ਆਉਂਦੇ ਆ, ਜਿੱਦਾਂ ਹੁਣ ਬਾਰਡਰ ਕ੍ਰਾਸ ਕਰਕੇ ਸਵਾਲ ਪੁੱਛਦੇ, ਉਹਨਾਂ ਬੰਦਿਆਂ ਨੂੰ। ਅਦਰਵਾਈਜ਼ ਤਾਂ ਕੋਈ ਪ੍ਰੋਬਲਮ ਹੁਣ ਹੈ ਨਹੀਂ ਹੈ ਜੀ।
ਅਸਾਈਲਮ ਦੀ ਕੀ ਸਥਿਤੀ ਹੈ ਜੀ? ਅਸਾਈਲਮ ਵਾਲੇ ਕੇਸ ਹੁਣ ਕੋਈ ਅਪਰੂਵ ਹੋ ਰਹੇ ਕਿ ਨਹੀਂ? ਕਿਉਂਕਿ ਕੈਨੇਡਾ 'ਚ ਵੀ ਹੁਣ ਬਹੁਤ ਬਲਕ 'ਚ ਰੱਦ ਕਰ ਰਹੇ ਨੇ ਜੀ ਉਹ ਅਸਾਈਲਮ ਵਾਲੇ ਮਾਮਲੇ।
ਅਸਾਈਲਮ ਵਾਲਿਆਂ ਤੇ ਅਸਰ ਪਿਆ ਜੀ, ਕਿਉਂਕਿ ਇਹ ਜਿਹੜੀ ਸਰਕਾਰ ਹੈ ਇਹਨੇ ਹੁਣ ਕਾਫੀ ਇਮੀਗ੍ਰੇਸ਼ਨ ਦੇ ਜੱਜ ਕੱਢੇ ਆ। ਤਕਰੀਬਨ ਇਹਨਾਂ ਨੇ 100 ਤੋਂ ਉੱਤੇ ਜਿਹੜੇ ਜੱਜ ਸੀ ਉਹ ਕੱਢਤੇ, ਜਿਹੜੇ ਕਿ ਅਪਰੂਵ ਕਰਦੇ ਸੀ ਦੂਜਿਆਂ ਨੂੰ ਮੈਸੇਜ ਦੇਣ ਲਈ ਕਿ ਅਸੀਂ ਜਿਹੜੇ ਪਾਸ ਕਰਦੇ ਆ ਉਹ ਕੱਢ ਦਾਂਗੇ। ਤਾਂ ਸਖਤੀ ਤਾਂ ਅਸਾਈਲਮ ਤੇ ਕਾਫੀ ਜ਼ਿਆਦਾ ਹੈਗੀ ਆ ਤੇ ਇਹਦੇ ਨਾਲ ਪਾਸਿੰਗ ਪਰਸੈਂਟੇਜ ਬਹੁਤ ਘਟੀ ਆ। ਜਿਵੇਂ ਅੱਗੇ ਨਾਲੋਂ, ਅੱਗੇ ਸਮਝ ਲਓ ਜੇ 50% ਜਾਂ 60% ਕੇਸ ਪਾਸ ਹੁੰਦੇ ਸੀ, ਹੁਣ 20% ਤੇ ਹੈਗੇ ਆ, ਪਾਸ ਹੁੰਦੇ ਆ, ਪਰ ਬਹੁਤ ਘੱਟ ਆ, ਅਸਰ ਪਿਆ ਇਹਦਾ।
ਇਹ H1B ਦੀ ਕੀ ਪੋਜੀਸ਼ਨ ਹੈ ਜੀ ਹੁਣ? latest ਕੁਝ ਅਪਡੇਟ ਹੈ ਉੱਤੇ?
H1B ਜਿਹੜੀ ਰਿਨਿਊਅਲ ਆ, ਜਿਹੜੇ ਬੰਦੇ ਆਲਰੇਡੀ ਉੱਤੇ ਹੈਗੇ ਆ, ਉਹ ਤਾਂ ਕਰ ਹੀ ਰਹੇ ਆ, ਉਹਨਾਂ ਤੇ ਕੋਈ ਅਸਰ ਨਹੀਂ। ਪਰ ਨਵਿਆਂ ਤੇ ਇਹਨਾਂ ਨੇ ਕਿਹਾ ਕਿ ਹੁਣ ਅਗਲੇ ਸਾਲ ਜਿਹੜੇ ਬਣਨਗੇ ਰੂਲ, ਉਹਦੇ 'ਚ 1 ਲੱਖ ਡਾਲਰ ਕੰਪਨੀ ਜਿਹਨੇ ਕੋ ਹਾਇਰ ਕਰਨਾ ਜਮ੍ਹਾਂ ਕਰਾਊਗੀ, ਜਿਹੜਾ EMPLOYEE ਆ ਉਹਦੀ ਤਨਖਾਹ 1.5 ਲੱਖ ਤੋਂ ਵੱਧ ਚਾਹੀਦੀ ਆ, ਇਦਾਂ ਦੀਆਂ ਗੱਲਾਂ ਤੇ ਉਹਦਾ ਅਜੇ ਦਾ ਅਸਰ ਕੋਈ ਨਹੀਂਗਾ। ਪਰ ਇੱਕ ਗੱਲ ਜ਼ਰੂਰ ਆ ਕਿ H1B ਵਾਲਿਆਂ 'ਚ ਵੀ ਰਿਵਰਸ ਮਾਈਗ੍ਰੇਸ਼ਨ ਬਾਰੇ ਸੋਚਣ ਲੱਗ ਗਏ ਆ ਲੋਕ, ਕਿ ਉਹਨਾਂ ਨੂੰ ਹੁੰਦਾ ਵੀ ਜੇ ਰੀਨਿਊ ਨਾ ਹੋਵੇ ਤਾਂ ਅਸੀਂ ਕੀ ਕਰੀਏ। ਉਧਰੋਂ ਕੈਨੇਡਾ ਨੇ ਵੀ ਐਲਾਨ ਕਰਤਾ ਕਿ ਅਸੀਂ ਲੈਣ ਨੂੰ ਤਿਆਰ ਹਾਂ। ਸ਼ਾਇਦ ਕੈਨੇਡਾ ਕੋਈ ਸਕੀਮ ਜਾਂ ਬਿੱਲ ਲੈ ਕੇ ਆਵੇ ਅਗਲੇ ਸਾਲ ਜਿਹੜੇ H1B ਵਾਲਿਆਂ ਨੂੰ ਲਿਊਰ ਕਰੂ। ਉਹਦਾ ਫਿਰ ਜਦੋਂ ਉਹੋ ਜਿਹੀ ਸਕੀਮ ਕੋਈ ਆ ਗਈ ਉਹਨਾਂ ਦੀ, ਫਿਰ H1B ਦਾ ਅਸਰ ਪੈਣਾ।
ਅੱਛਾ, ਜਿਹੜੇ ਮੋਟੇ ਤੌਰ ਤੇ ਕਾਰਪੋਰੇਟਰ ਨੇ, ਉਹ ਵੀ ਇਹਦੇ ਤੇ ਕੋਈ ਰਿਐਕਟ ਸਰਕਾਰ ਨਾਲ, ਕਿਉਂਕਿ ਸਰਕਾਰਾਂ ਚੱਲਦੀਆਂ ਤੇ ਬੜੀ ਵਾਰੀ ਉਹਨਾਂ ਦੇ ਸਹਿਯੋਗ ਨਾਲ ਨੇ, ਜਿਹੜੇ ਵੱਡੇ ਇਹ ਗੂਗਲ ਵਰਗੇ ਨੇ, ਮਾਈਕਰੋਸਾਫਟ ਵਰਗੇ ਨੇ, ਇਹ ਅਦਾਰੇ ਟਰਾਈ ਨਹੀਂ ਕਰ ਰਹੇ ਜੀ ਕਿ ਇਸ ਤਰ੍ਹਾਂ ਦੇ ਸਖਤ ਬਿੱਲ ਦੇ ਉੱਤੇ ਕੋਈ ਇਹਨਾਂ ਨੂੰ ਮਨਾ ਲਿਆ ਜਾਵੇ? ਕਿਉਂਕਿ ਉਹਨਾਂ ਕੋਲ ਵਰਕਫੋਰਸ ਇਹੀ ਹੈ ਜੀ।
ਕਰ ਰਹੇ ਹੋਣ। ਹਾਂਜੀ, ਕਰ ਰਹੇ ਹੋਣ, ਹਾਂ, ਕਰ ਰਹੇ ਹੋਣਗੇ। ਲੌਬਿੰਗ ਤੇ ਇਹਨਾਂ ਦੀ ਚੱਲਦੀ ਆ, ਹਰ ਪਾਸਿਓਂ ਚੱਲਦੀ ਆ, ਇਹਨਾਂ ਦੀ ਤਾਂ ਕਾਫੀ ਹੈਗੀ ਆ। ਪਰ ਅਜੇ ਸਰਕਾਰ ਦਾ ਰੁਖ ਜਿਹੜਾ ਹੈਗਾ ਸਖਤ ਆ। ਇਹਦਾ ਅਗਲੇ ਸਾਲ ਇਲੈਕਸ਼ਨ ਤੇ ਤੇ ਇਕਨੋਮੀ ਤੇ ਅਸਰ ਪਊਗਾ। ਜੇ H1 ਕਰਕੇ, ਇਹਨਾਂ ਗੱਲਾਂ ਕਰਕੇ ਇਕਨੋਮੀ ਤੇ ਅਸਰ ਪੈ ਗਿਆ ਤੇ ਫਿਰ ਇਹ ਇਸ ਗੱਲ ਤੇ ਅਸਰ ਪੈਣਾ। ਪਰ ਜਿਹੜੀਆਂ ਕੰਪਨੀਆਂ ਵੀ ਦੋ ਕਿਸਮ ਦੀਆਂ ਨੇ, ਇੱਕ ਤਾਂ ਉਹ ਨੇ ਜਿਹੜੇ ਕਹਿੰਦੇ ਨੇ ਵੀ ਨਹੀਂ, ਤੁਸੀਂ ਬੰਦੇ ਕੱਢੋ, ਜਿਨ੍ਹਾਂ ਨੂੰ ਕਿ ਅਸਰ ਘੱਟ ਪੈਂਦਾ। ਪਰ ਜਿਨ੍ਹਾਂ ਨੂੰ ਜ਼ਿਆਦਾ ਹਾਈ ਟੈਕ ਜਿਹੜੀ ਇੰਡਸਟਰੀ ਆ, ਜਿਹੜੀ ਕਿ ਸਾਰੀ ਇੱਥੇ ਕੈਲੀਫੋਰਨੀਆ 'ਚ ਬੇਸਿਕਲੀ ਹੈਗੀ ਆ, ਸਿਲੀਕਨ ਵੈਲੀ 'ਚ, ਉਹਨਾਂ ਨੂੰ ਇਹਦਾ ਕਾਫੀ ਜ਼ਿਆਦਾ ਅਸਰ ਆ। ਤੇ ਉਹ ਹੁਣ ਲੌਬਿੰਗ ਤਾਂ ਕਰ ਹੀ ਰਹੇ ਹੋਣਗੇ ਆਪਣੇ ਤੌਰ ਤੇ, ਚੇਂਜਸ ਆ ਵੀ ਸਕਦੀਆਂ ਨੇ। ਜਿਹੜੀ ਹੁਣ ਆਹ ਲੌਬਿੰਗ ਕਰਕੇ ਹੋਇਆ, ਉਹਨਾਂ ਨੇ ਕਿਹਾ ਵੀ ਰਿਨਿਊਅਲ ਤੇ ਨਹੀਂ ਪਊਗਾ, ਜਿਵੇਂ ਪਹਿਲਾਂ ਇਹਨਾਂ ਨੇ ਕਰਤਾ ਸੀ, ਰੀਨਿਊ ਕਰਾਉਣ ਤੇ ਵੀ ਲੱਗੇ ਸੀ ਕਰਨ। ਜਿਹੜੀ ਲੌਬਿੰਗ ਦੇ ਕਰਕੇ ਇਹਨਾਂ ਨੇ ਕਿਹਾ ਵੀ ਜਿਨ੍ਹਾਂ ਕੋਲ ਆਲਰੇਡੀ ਮਿਲੇ ਹੋਏ ਨੇ ਉਹ ਜਾਰੀ ਰਹਿਣਗੇ।
ਇਹ ਆ।
ਅੱਛਾ, ਆਖਰੀ ਸਵਾਲ, ਕਮਿਊਨਿਟੀ ਵਾਈਜ਼ ਸਿੱਖਾਂ ਲਈ ਕਿਸ ਤਰ੍ਹਾਂ ਦੀ ਸਥਿਤੀ ਹੈ? ਕੋਈ ਇਸ ਤਰ੍ਹਾਂ ਦੀ ਕੋਈ ਹੈ ਤਾਂ ਨਹੀਂ ਕੋਈ ਰੇਸ਼ੀਅਲ ਜਾਂ ਕੁਝ ਪੰਗੇਬਾਜ਼ੀ? ਬਾਕੀ ਤਾਂ ਠੀਕ ਹੀ ਹੈ ਸਾਰਾ?
ਇਹ ਸਿੱਖਾਂ ਦੇ ਕੋਈ ਐਜ਼ it is ਇਦਾਂ ਦੀ ਨਹੀਂ ਹੈਗੀ। ਐ ਤਾਂ ਸਿੱਖਾਂ ਦੀ ਰਿਸਪੈਕਟ ਸਾਰੇ ਪਾਸੇ ਆ, ਦੋਨੇ ਪਾਰਟੀਆਂ ਕਰਦੀਆਂ, ਲੋਕ ਵੀ ਕਰਦੇ ਆ। ਪਰ ਕਿਉਂਕਿ ਸਿੱਖ ਜਿਹੜੇ ਆਪਣੇ ਅਨਡਾਕੂਮੈਂਟਡ ਨੇ ਜਾਂ ਟਰੱਕਾਂ ਤੇ ਹੈਗੇ ਆ, ਉਹਨਾਂ ਤੇ ਜ਼ਰੂਰ ਆ। ਪਰ ਉਦਾਂ ਐਜ਼ ਓਵਰਆਲ ਵੀ ਸਾਡੇ ਕੋਈ ਗੁਰਦੁਆਰਿਆਂ ਜਾਂ ਉਦਾਂ ਜਾਂ ਜਿਹੜੇ ਬੰਦੇ ਬਾਹਰ ਤੁਰੇ ਫਿਰਦੇ ਨੇ ਏਅਰਪੋਰਟਾਂ ਤੇ ਜਾਂ ਟੈਕਸੀਆਂ ਜਾਂ ਹੋਰਾਂ ਜਗ੍ਹਾ ਤੇ, ਮੌਲਾਂ 'ਚ, ਉਹਨਾਂ ਤੇ ਕੋਈ ਐਜ਼ it is problem ਨਹੀਂ ਇਦਾਂ ਦੀ ਹੈਗੀ।
ਬਹੁਤ ਮਿਹਰਬਾਨੀ, ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।